ਮੈਂ ਕਰ ਸਕਦਾ। ਹਾਂ, ਪੜ੍ਹਨਾ ਵੈਸੇ ਵੈਸੇ ਤਾਂ ਹੈ, it's very important, ਕਿਉਂਕਿ ਜਿਹੜਾ ਸਾਡਾ ਕੰਮ ਹੈ, ਦਿਸ ਆਲ ਐਵੀਡੈਂਸ ਬੇਸਡ ਹੈ ਸਾਰਾ। ਤੇ ਪਰ ਐਨੀਹਾਓ, ਮੈਂ ਥੋੜਾ ਜਿੰਨਾ ਵੀ ਹੈ ਸ਼ਾਰਟ ਟਾਈਮ ਦੇ ਵਿੱਚ ਮੈਂ ਤੁਹਾਨੂੰ ਆਪਣਾ ਜਿਹੜਾ ਮੇਨ ਪੁਆਇੰਟ ਹੈ, ਮੈਂ ਤੁਹਾਨੂੰ ਦੱਸ ਦਿੰਦਾ ਹਾਂ ਜੀ। ਬਾਕੀ ਤਾਂ ਕਿਤਾਬ ਦੇ ਵਿੱਚ ਬਹੁਤ ਡਿਟੇਲ ਦੇ ਵਿੱਚ ਸਾਰਾ ਕੁਝ ਲਿਖਿਆ ਹੈਗਾ, ਵੈਰੀ ਇੰਪੋਰਟੈਂਟ। ਤਾਂ ਮੇਰਾ ਅੱਜ ਦਾ ਟੌਪਿਕ ਹੈਗਾ the role of ਗ੍ਰੰਥੀਸ ਇਨ ਸਿੱਖ ਗਦਰ ਲਹਿਰ। ਇਹ ਸਿੱਖ ਗਦਰ ਲਹਿਰ ਤੁਹਾਨੂੰ ਸਭ ਪਤਾ ਕਿ ਜਿਹੜੀ ਅਮਰੀਕਾ ਦੇ ਵਿੱਚ ਚੱਲੀ ਸੀ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ। ਕਈ ਉਸ ਤੋਂ ਬਾਅਦ ਫਿਰ ਕਿਉਂਕਿ ਪਹਿਲੀ ਵਰਲਡ ਵਾਰ ਜੰਗ ਦੇ ਵਿੱਚ ਐਲਾਨੇ ਜੰਗ ਹੋ ਗਿਆ ਸੀ ਤੇ ਸਿੰਘ ਆਪਣੇ ਫਿਰ ਵਾਪਸ ਉੱਥੇ ਹੀ ਚਲੇ ਗਏ ਸੀ ਅਮਰੀਕਾ ਤੋਂ ਕੈਨੇਡਾ ਦੇ ਵਿੱਚ, ਤੇ ਜਾ ਕੇ ਉੱਥੇ ਜਾ ਕੇ ਫਾਈਟ ਕੀਤੀ ਤੇ ਅਸਲੀ ਅਸਲੀ ਗਰ- ਗਦਰ ਜਿਹੜਾ ਸੀ ਉਹ ਪੰਦਰਾਂ ਫਰਵਰੀ ਨੂੰ ਫੇਲ ਹੋ ਗਿਆ ਸੀ। ਪਰ ਉਹ ਜਿਹੜੀ ਸੀ, ਉਹ ਜਿਹੜੇ ਬੰਦੇ ਆਪਣੇ ਜਿਹੜੇ ਪਹਿਲਾਂ ਆਏ ਸੀ, ਉਹਨਾਂ ਨੇ ਕਿਸ ਤਰ੍ਹਾਂ ਕੀਤੀ, ਉਹਨਾਂ ਦੀ ਇਨਸਪੀਰੇਸ਼ਨ ਕੀ ਸੀ, ਉਹ ਬੜੀ ਇੰਪੋਰਟੈਂਟ ਪਾਰਟ ਹੈ ਹਿਸਟਰੀ ਦਾ। ਕਿਉਂਕਿ ਭਾਵੇਂ ਆਪਾਂ ਹੁਣ ਅਸੀਂ ਪੰਜਾਬ ਤੋਂ ਬਾਹਰ ਇੱਥੇ ਆ ਗਏ ਆ, ਇਹ ਸਾਡੇ ਹਿਸਟਰੀ ਜਿਹੜੀ ਹੈ ਸਿੱਖਾਂ ਦੀ, ਆਪਣੀ ਹੈਰੀਟੇਜ ਜਿਹੜੀ ਹੈਗੀ ਹੈ, ਇਹ ਬਹੁਤ ਇੰਪੋਰਟੈਂਟ ਹੈ। ਜੇ ਅਸੀਂ ਕਿਤਾਬ ਨਾ ਪੜਾਂਗੇ ਤਾਂ ਗੱਲ ਨਹੀਂ ਬਣਨੀ। ਤੇ ਜਿਸ ਤਰ੍ਹਾਂ ਸਾਰੇ ਬੁਲਾਰੇ ਨੇ ਪਹਿਲਾਂ ਕਿਹਾ ਵੀ ਅੱਜ ਕੱਲ੍ਹ ਜਿਹੜੇ ਗੁਰੂ ਘਰ, ਮੈਂ ਤੇ ਕੋਈ ਗੱਲ ਕਹਿਣਾ ਚਾਹੁੰਦਾ ਕਿ ਬਾਕੀ ਸਭ ਕੁਝ ਕਹਿ ਚੁੱਕੇ ਆ ਉਹ, ਕਿ ਆਪਣੇ ਜਿਹੜੇ ਗੁਰਧਾਮ ਹੈਗੇ ਆ, ਇਹਨਾਂ ਨੂੰ ਪੂਜਾ ਦੇ ਮੰਦਰ ਨਾ ਬਣਾਓ, ਇਹਨਾਂ ਨੂੰ ਗਿਆਨ ਦਾ ਕੇਂਦਰ ਬਣਾਓ। ਜੇ ਆਪਾਂ ਗਿਆਨ ਦਾ ਕੇਂਦਰ ਬਣਾਵਾਂਗੇ ਤਾਂ ਬਹੁਤ ਹੀ ਅੱਛੇ ਰਵਾਂਗੇ। ਤਾਂ ਇਹੀ ਸਟੋਰੀ ਹੈ ਸਾਡੇ ਉਹ ਗ੍ਰੰਥੀ ਜਿਹਨਾਂ ਨੂੰ ਅਸੀਂ ਹਾਈਲਾਈਟ ਕੀਤਾ, ਆਪਣੀ ਹਿਸਟਰੀ ਕੈਪਚਰ ਕੀਤੀ ਹੈ ਕਿ ਜਿਨ੍ਹਾਂ ਨੇ ਜਦੋਂ ਇੱਥੇ ਆਏ ਸਾਰੇ ਉੱਨੀ ਸੌ ਸੱਤ ਤੋਂ ਆ ਕੇ ਜ਼ਿਆਦਾ ਸ਼ੁਰੂ ਹੋਇਆ ਕੰਮ ਆ ਕੇ, ਉਹ ਬੰਦੇ ਗ੍ਰੰਥੀਆਂ ਨੇ ਕਿਸ ਤਰ੍ਹਾਂ ਆਪਣਾ ਰੋਲ ਨਿਭਾਇਆ ਤੇ ਕਿਸ ਤਰ੍ਹਾਂ ਆਪਣਾ ਉਹਨੇ ਪੂਰਾ ਫਰਜ਼ ਕੀਤਾ, ਫਰਜ਼ ਅਦਾ ਕੀਤਾ ਤੇ ਕਿਸ ਤਰ੍ਹਾਂ ਦਾ ਗੁਰਬਾਣੀ ਦੀਆਂ ਜਿਹੜਾ ਸੋਸ਼ਲਾਈਜ਼ਡ ਵੈਲਿਊ ਸੀ, ਫਰੀਡਮ ਸੀ, ਇਕੁਐਲਿਟੀ ਦੀ ਸੀ, ਸਰਬੱਤ ਦੇ ਭਲੇ ਦੀ, ਉਹਨੂੰ ਅੱਗੇ ਕਰਦੇ ਹੋਏ ਜੋ ਖਾਲਸਾ ਕ੍ਰੀਏਟ ਹੋਇਆ, ਉਹ ਕਿਸ ਤਰ੍ਹਾਂ ਧਰਮ ਨਾਲ, ਕਰਮ ਨਾਲ ਬਰਾਬਰਤਾ ਵਾਸਤੇ ਲੜਨ ਦੀ ਖਾਤਰ ਇੱਥੇ ਉਹਨਾਂ ਨੇ ਪਹਿਲਾਂ ਗੁਰਦੁਆਰੇ ਸੈਟਅਪ ਕੀਤੇ ਤੇ ਫਿਰ ਉਹ ਉੱਥੋਂ ਵਾਪਸ ਇੰਡੀਆ ਲੜਨ ਚਲੇ ਗਏ। ਬੜੇ ਅੱਛੇ ਬੰਦੇ ਸੀ। ਹਾਂਜੀ, ਤੋ ਇਹ ਸਾਡੀ ਇੱਕ ਸਟੋਰੀ ਹੈ ਜਿਹੜੀ ਸਾਰੀ ਇਹ ਕਿ ਜਿਹੜਾ ਤੁਸੀਂ ਇਤਿਹਾਸ ਪੜ੍ਹਦੇ ਹੋ, ਉਸ ਇਤਿਹਾਸ ਜ਼ਿਆਦਾ ਲਿਖਿਆ ਅੱਜ ਕੱਲ੍ਹ ਲੈਫਟਿਸਟਾਂ ਨੇ ਔਰ ਜਿਹੜੇ ਹਿੰਦੂ ਨੈਸ਼ਨਲਿਸਟ ਹੈਗੇ ਆ, ਉਹਨਾਂ ਦਾ ਲਿਖਿਆ ਗਿਆ ਜ਼ਿਆਦਾ ਇਤਿਹਾਸ ਹੈਗਾ। ਤੇ ਉਹ ਜ਼ਿਆਦਾ ਟਵਿਸਟ ਤੇ ਇਹੀ ਕੋਸ਼ਿਸ਼ ਕਰਦੇ ਆ ਕਿ ਜਿਹੜੇ ਸਿੱਖਾਂ ਦਾ ਰੋਲ, ਕੋਈ ਸਿੱਖੀ ਦਾ ਇਨਸਪੀਰੇਸ਼ਨ ਹੈ ਨਹੀਂ ਸੀ ਕੋਈ। ਤੇ ਜਿਹੜਾ ਸਾਡਾ ਕੰਮ ਹੈ ਸਾਰਾ, ਇਹ ਪਿਛਲੇ ਸੌ ਸਾਲ ਦੇ ਵਿੱਚ ਜੋ ਸਿੱਖੀ ਦਾ ਜਿਹੜਾ ਇੰਪੋਰਟੈਂਟ ਹੈ, ਸਿੱਖੀ ਦੀ ਇਨਸਪੀਰੇਸ਼ਨ ਜਿਹੜੀ ਹੈਗੀ ਹੈ, ਕੋਈ ਕੋਈ ਕੰਮ ਕਰਨ ਵਾਸਤੇ ਤੁਹਾਨੂੰ ਇਨਸਪੀਰੇਸ਼ਨ ਚਾਹੀਦੀ ਹੈ। ਤਾਂ ਇਸ ਜਿਹੜੀ ਹੈਗੀ ਆ ਕਿ ਉਹ ਸਿੱਖਾਂ ਦੀ ਇਨਸਪੀਰੇਸ਼ਨ ਕੀ ਸੀ ਤੇ ਉਹ ਸਿੱਖਾਂ ਦੇ ਉਹਦਾ ਐਵੀਡੈਂਸ ਕੀ ਹੈਗਾ। ਤੁਸੀਂ ਐਵੇਂ ਨਹੀਂ ਗੱਲ ਕਰ ਸਕਦੇ, ਕੋਈ ਐਵੀਡੈਂਸ ਹੋਣਾ ਚਾਹੀਦਾ। ਤੋ ਇਹ ਸਾਰਾ ਜਿਹੜਾ ਹੈਗਾ, ਸਾਡਾ ਸਾਰਾ ਜਿਹੜਾ ਕੰਮ ਹੈਗਾ, ਇਹ ਸ਼ੋਅ ਕਰਦਾ ਕਿ ਜਿਹੜੇ ਸਿੱਖ ਆਏ ਸੀ ਉੱਨੀ ਸੌ ਸੱਤ ਤੋਂ ਸ਼ੁਰੂ ਹੋਏ ਇੱਥੇ ਔਰ ਜ਼ਿਆਦਾ ਜਿਹੜੀ ਮੂਵਮੈਂਟ ਬਣਨੀ ਹੋਈ ਤੇ ਉੱਨੀ ਸੌ ਪੰਦਰਾਂ ਤੱਕ ਵਾਪਸ ਚੱਲ ਗਏ ਉਹ, ਤੇ ਉੱਨੀ ਸੌ ਅਠਾਰਾਂ ਤੱਕ ਫਿਰ ਜਦੋਂ ਗਦਰ ਫੇਲ ਹੋ ਗਿਆ ਸੀ ਪੰਦਰਾਂ ਤੱਕ, ਉਸ ਤੋਂ ਬਾਅਦ ਫਿਰ ਕੇਸ ਚੱਲੇ ਉਹਨਾਂ ਤੇ। ਤੇ ਫਾਈਨਲ ਕੇਸ ਜਿਹੜਾ ਹੈ ਸੀ ਸੈਨ ਫਰਾਂਸਿਸਕੋ ਦੇ ਵਿੱਚ, ਜਦੋਂ ਜਿਹੜਾ ਫਾਈਨਲ ਜਿਹੜਾ ਕੇਸ ਹੋਇਆ, ਉਸ ਵੇਲੇ ਜਿਹੜੇ ਖਤਮ ਹੋ ਉਸ ਵੇਲੇ ਖਤਮ ਹੋ ਗਿਆ ਸੀ। ਪਰ ਇਹ ਜਿਹੜੀ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਜਿਹੜੀ ਹੈਗੀ ਸੀ ਆਪਣੀ ਅ, ਅ,
thirteen.
ਉੱਨੀ ਸੌ ਅਠਾਰਾਂ ਤੱਕ ਕਿ ਜਿਹੜਾ ਸਾਰਾ ਜਿਹੜਾ ਸੀ ਇਹ ਸਿਰਫ ਸਿੱਖੀ ਦੀ ਲਹਿਰ ਹੈਗੀ ਸੀ। ਉਸ ਤੋਂ ਬਾਅਦ ਉਹ ਵਾਪਸ ਚੱਲ ਗਏ, ਫਿਰ ਕਿਰਤੀ ਲਹਿਰ ਸ਼ੁਰੂ ਹੋਈ, ਫਿਰ ਕਾਮਰੇਡ ਲਹਿਰ ਆ ਗਈ। ਇਹ ਸਾਰਾ ਕਨਫਿਊਜ਼ ਕਰ ਦਿੱਤਾ ਗਿਆ ਇਤਿਹਾਸ। ਪਰ ਸਾਡੇ ਬੱਚਿਆਂ ਵਾਸਤੇ ਬੜਾ ਇੰਪੋਰਟੈਂਟ ਹੈ, ਕਿਉਂਕਿ ਅਸੀਂ ਤਾਂ ਵਾਪਸ ਜਾਣਾ ਨਹੀਂ ਤੇ ਸਾਡੇ ਬੱਚਿਆਂ ਨੇ ਇੱਥੇ ਰਹਿਣਾ। ਜੇ ਕੋਈ ਇੰਗਲਿਸ਼ ਦੇ ਵਿੱਚ ਕੋਈ ਪਿਆ ਰਹੂਗਾ, ਉਹ ਕਦੀ ਕਦੀ ਫੋਟੋ ਦੇਖੂਗਾ, ਸਾਡੇ ਬਾਬੇ ਦੇ ਵਾਲ ਰੱਖੇ ਹੋਏ ਸੀ, ਦੇਖੂਗੇ ਕਿ ਸਾਡੇ ਚਾਚਾ ਸੀ, ਕੋਈ ਫਲਾਨਾ ਸੀ। ਜੇ ਉਹਨਾਂ ਨੂੰ ਕੋਈ ਅੱਛੀ ਕਿਤਾਬ ਨਹੀਂ ਮਿਲੇਗੀ ਤਾਂ they will get the wrong answer. So this is very important. So ਜਿਹੜੀ ਇੰਡੀਆ ਦੇ ਗਦਰ ਦਾ ਜਿਹੜਾ ਹੈਗਾ ਸਾਰਾ ਜਿਹੜਾ ਇਤਿਹਾਸ ਹੈਗਾ, ਇਹ ਸਾਰੇ ਕਹਿੰਦੇ ਕਿ ਉੱਨੀ ਸੌ ਤੇਰਾਂ ਚ ਹੋਇਆ, ਸ਼ੁਰੂ ਹੋਇਆ, ਪਰ ਜਿਹੜੀ ਅਸੀਂ ਸਟੱਡੀ ਦੀ ਇਨ ਡਿਟੇਲ, ਇਹ ਜਿਹੜਾ ਸਾਰਾ ਇਤਿਹਾਸ ਸ਼ੁਰੂ ਹੋਇਆ ਉੱਨੀ ਸੌ ਸੱਤ ਤੋਂ ਸ਼ੁਰੂ ਹੋਇਆ। ਉਹਦਾ ਐਵੀਡੈਂਸ ਕੀ ਹੈ? ਉਹਦਾ ਐਵੀਡੈਂਸ ਜਿਹੜਾ ਮੇਨ ਜਿਹੜਾ ਐਵੀਡੈਂਸ ਹੈਗਾ ਕਿ ਉੱਨੀ ਸੌ ਪੰਜ ਦੇ ਵਿੱਚ ਸ਼ੁਰੂ ਵਿੱਚ ਯੂਰਪ ਦੇ ਵਿੱਚ ਵੀ ਮੂਵਮੈਂਟਾਂ ਚੱਲੀਆਂ। ਉੱਥੇ ਸ਼ਾਮ ਵਰਮਾ ਸੀ, ਆਰੀਆ ਸਮਾਜ ਥਾਟ ਸੀ, ਸਵਰਕਰ ਜਿਹੜਾ ਹੈਗਾ ਸੀ। ਇਹ ਇਤਿਹਾਸਕ ਕੰਮ ਹੈ, ਕਈਆਂ ਨੂੰ ਪਤਾ ਹੋਣਾ, ਕਈਆਂ ਨੂੰ ਨਹੀਂ ਪਤਾ ਹੋਣਾ, ਪਰ ਉਹ ਜਿਹੜਾ ਸਵਰਕਰ ਸੀ, ਉੱਥੇ ਉਹਦਾ ਅਭਿਨਵ ਭਾਰਤ ਥਾਟ ਸੀ। ਫਰਾਂਸ ਦੇ ਵਿੱਚ ਮੈਡਮ ਹੈਗੀ ਸੀ ਭੀਕਾਜੀ ਕਾਮਾ ਤੇ ਮਿਸਟਰ ਰਾਣਾ, ਉਹਦਾ ਸੋਸ਼ਲਿਸਟ ਥਾਟ ਸੀ, ਪਰ ਉਹ ਉੱਥੋਂ ਕਾ ਮੂਵਮੈਂਟ ਨਹੀਂ ਪ੍ਰੋਡਿਊਸ ਕਰੇ। ਇਹ ਮੂਵਮੈਂਟ ਸਿਰਫ ਉੱਨੀ ਸੌ ਸੱਤ ਤੋਂ ਸ਼ੁਰੂ ਹੋਈ ਆਪਣੇ ਨਾਰਥ, ਆਪਣੇ ਸਾਰੇ ਵੈਸਟ ਕੋਸਟ ਦੇ ਵਿੱਚ, ਜਿੱਥੋਂ ਵਿੱਚ ਕਿ ਵੈਨਕੂਵਰ ਦੇ ਵਿੱਚ ਸੀ, ਆਪਣੇ ਕੈਲੀਫੋਰਨੀਆ ਦੇ ਵਿੱਚ ਸੀ, ਔਰੇਗਨ ਦੇ ਵਿੱਚ, ਇੱਥੋਂ ਸਾਰੀ ਸ਼ੁਰੂ ਹੋਈ ਹੈ। ਤੇ ਹਰ ਸਾਲ ਦਾ ਐਵੀਡੈਂਸ ਹੈ ਜਿਹੜਾ ਤੇ ਦੂਸਰਾ ਪਾਰਟ ਸੀ, ਉਸ ਵੇਲੇ ਪਹਿਲਾਂ ਸਭ ਤੋਂ ਜਦ ਸ਼ੁਰੂ ਹੋਇਆ ਕੰਮ, ਸਭ ਤੋਂ ਪਹਿਲਾਂ ਵੈਨਕੂਵਰ ਦਾ ਗੁਰਦੁਆਰਾ ਬਣਿਆ। ਫਿਰ ਉੱਨੀ ਸੌ ਬਾਰਾਂ ਦੇ ਵਿੱਚ ਆਪਣੇ ਸਟਾਕਟਨ ਦਾ ਗੁਰਦੁਆਰਾ ਬਣਿਆ, ਵਿਕਟੋਰੀਆ ਦਾ ਬਣਿਆ, ਐਬਟਸਫੋਰਡ ਦਾ ਬਣਿਆ। ਇਹ ਸਾਰਾ ਇਤਿਹਾਸ ਸ਼ੋਅ ਕਰਦਾ ਕਿ ਉਸ ਗੁਰਦੁਆਰਾ ਦੇ ਵਿੱਚ ਸਿੰਪਲ ਗੁਰਦੁਆਰੇ ਨਹੀਂ ਸੀ, they not the spiritual, but they were the part of ਜਿਹੜਾ ਸੋਸ਼ਲ ਕੰਮ ਸੀ, ਜਿਹੜਾ ਸਿੱਖਾਂ ਤੇ ਤਸ਼ੱਦਦ ਹੋ ਰਿਹਾ ਸੀ, ਜਿਹੜੀ ਡਿਸਕ੍ਰਿਮੀਨੇਸ਼ਨ ਅਮਰੀਕਾ ਵਿੱਚ ਬਸ ਹੋ ਰਹੀ ਸੀ। ਅਮਰੀਕਾ ਵਿੱਚ ਤੁਸੀਂ ਦੇਖੋ ਨਾ, there was so much anti Asian thought before. ਅਠਾਰਾਂ ਸੌ ਪੰਜਾਹ ਦੇ ਵਿੱਚ ਅਮਰੀਕਾ ਦੇ ਵਿੱਚ ਸਭ ਤੋਂ ਪਹਿਲਾਂ ਚਾਈਨੀਜ਼ ਆਏ, ਉਹਨਾਂ ਦੇ ਅਗੇਂਸਟ ਬਹੁਤ ਵੱਡੀ ਡਿਸਕ੍ਰਿਮੀਨੇਸ਼ਨ ਹੋਈ। ਅਠਾਰਾਂ ਸੌ ਪਝੱਤਰ ਦੇ ਵਿੱਚ ਇੱਥੇ ਜੈਪਨੀਜ਼ ਆਉਣੇ ਸ਼ੁਰੂ ਹੋਏ, ਉਹਨਾਂ ਤੇ ਬਹੁਤ ਵੱਡੀ ਡਿਸਕ੍ਰਿਮੀਨੇਸ਼ਨ ਹੋਈ। ਉੱਨੀ ਸੌ ਤੋਂ ਫਿਰ ਬਾਅਦ ਆਪਣੇ ਸਿੱਖ ਆਉਣੇ ਸ਼ੁਰੂ ਹੋਏ। ਮੈਜੋਰਟੀ ਦੇ ਪਚਾਸੀ ਪਰਸੈਂਟ ਇੰਡੀਅਨ ਜਿਹੜੇ ਹੈਗੇ ਸੀ, eighty more than eighty-five percent ਪਰ ਸਿੱਖ, ਉਹਨਾਂ ਤੇ ਬਹੁਤ ਡਿਸਕ੍ਰਿਮੀਨੇਸ਼ਨ ਹੋਈ। ਤੇ ਇਹਨਾਂ ਦੇ ਉੱਤੇ ਸਾਰਾ ਜਿਹੜਾ ਫਾਈਟ ਕੀਤਾ ਗਿਆ, ਸਾਰਾ ਕੁਝ ਕੇਸ ਸੀ, ਉਹ ਜੋ ਸਿੱਖਾਂ ਦਾ ਪਾਰਟ ਹੈ, ਕਿਉਂਕਿ majority of them were Sikh, ਤੇ ਉਹ ਜਿਹੜਾ ਰੋਲ ਹੈਗਾ ਉਹ ਇੰਪੋਰਟੈਂਟ ਹੈ। ਪਰ ਉਹ ਰੋਲ ਦੀ ਇਨਸਪੀਰੇਸ਼ਨ ਕੀ ਸੀ? So inspiration is the force of influence that inspire someone. ਉਹਦੇ ਲਈ ਕਰੈਕਟਰ, ਸਾਈਕ ਤੇ ਤਾਂ mindset is very important. ਸੋ ਇਹ ਜਿਹੜੀ ਲੜਾਈ ਲੜੀ ਗਈ ਆ, ਇਹ ਸਾਰੇ ਸਿੱਖਾਂ ਦੇ ਵੈਸਟ ਕੋਸਟ ਦੇ ਵਿੱਚ, ਇਹ ਸਿਰਫ ਸਿੱਖੀ ਦੇ ਬੇਸ ਤੇ ਲੜੀ ਗਈ ਆ। ਤੇ ਉਹ ਸਿੱਖਾਂ ਦਾ ਉਹਦਾ ਐਵੀਡੈਂਸ ਕੀ ਹੈਗਾ? ਉਹ ਕਿਹੜੇ ਕਿਹੜੇ ਸਿੱਖ ਸੀ, ਉਹ ਕਿਹੜੇ ਕਿਹੜੇ ਗ੍ਰੰਥੀ ਸੀ, ਉਹ ਜਿਹੜੇ ਜਾ ਕੇ ਲੜੇ, ਜਿਨ੍ਹਾਂ ਤੇ ਕੇਸ ਚੱਲੇ, ਅਸੀਂ ਉਹਨਾਂ ਦਾ ਸਾਰਾ ਐਵੀਡੈਂਸ ਇਕੱਠਾ ਕੀਤਾ। ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤਾਂ ਕਿ ਜਿਹੜੀ ਸਾਡੀ ਸਿੱਖ ਹਿਸਟਰੀ ਆ ਅਮਰੀਕਾ ਦੇ ਵਿੱਚ, ਇਹ ਬੜੀ ਇੰਪੋਰਟੈਂਟ ਹੈ, ਤਾਂ ਕਿ ਜਿਹੜਾ ਸਾਡਾ ਜਿਹੜਾ ਸਾਡਾ ਸ- ਵਿਰਸਾ ਹੈਗਾ, ਕਿਉਂਕਿ ਸਾਡੇ ਬੱਚਿਆਂ ਨੇ ਹੁਣ ਕਿਸੇ ਜਾਣਾ ਨਹੀਂ, ਅਸੀਂ ਹੁਣ ਘਰ ਜਾਣਾ, ਸਰ ਕੋ ਕਹਿੰਦਾ ਕਿੱਥੇ ਜਾਣਾ ਇੰਡੀਆ, ਤਾਂ ਜਦ ਤੋਂ ਚਾਲੀ ਪੰਜਾਹ ਸਾਲ, ਸੌ ਸਾਲ ਬਾਅਦ ਇਹ ਜਦ ਦੁਨੀਆ ਚੱਲੀ ਜਾਣੀ ਆ, ਸਾਡੇ ਬੱਚੇ ਵੀ ਦੇਖੂਗੇ। If they write, if they read the good books, they will have they will feel very proud ਕਿ ਸਾਡੀ ਜਿਹੜੀ ਹੈਰੀਟੇਜ ਹੈ, ਬੜੀ ਇੰਪੋਰਟੈਂਟ ਹੈਗੀ। ਦੂਜੀ ਪਾਰਟ ਹੈ, ਉਸ ਵੇਲੇ ਹਿੰਦੂ ਮੰਦਿਰ ਵੀ ਸੀ। Let me tell you very important part. ਮੈਂ ਇੱਥੇ ਕੋਈ ਇਹੀ ਕੋਈ ਸਪੀਚ ਨਹੀਂ ਦੇ ਰਿਹਾ ਕਿ ਹਿੰਦੂ ਮਾੜੇ ਫਲਾਣੇ ਆ, ਇਹ ਸਭ ਦੱਸਣ ਲੱਗਾ, ਐਵੀਡੈਂਸ ਦੀ ਸਿਰਫ ਗੱਲ ਕਰ ਰਿਹਾ। ਟੂ ਮੀ ਹਰ ਰਿਲੀਜਨ ਅੱਛਾ ਹੈਗਾ। ਜੇ ਅੱਛਾ ਹਿੰਦੂ ਦਾ ਬੰਦਾ ਹਿੰਦੂ ਬਣੇ, ਅੱਛਾ ਸਿੱਖ ਹੈ ਤਾਂ ਅੱਛਾ ਸਿੱਖ ਬਣੇ, ਅੱਛਾ ਮੁਸਲਮਾਨ ਹੈ ਤਾਂ ਅੱਛਾ ਮੁਸਲਮਾਨ ਬਣੇ। ਮਗਰ ਜਿਹੜੇ ਲੀਡਰਸ਼ਿਪ ਦੇ ਕੁਆਲਿਟੀ ਹੈਗੀ ਸੀ, ਸਿੱਖਾਂ ਦੀ ਸਦਾ ਲੀਡਰਸ਼ਿਪ ਕ੍ਰਾਈਸਿਸ ਰਹੀ ਹੈ। ਉਸ ਵੇਲੇ ਵੀ ਸਿੱਖਾਂ ਦੇ ਕ੍ਰਾਈਸਿਸ ਰਹੀ ਸੀ। ਉਸ ਵੇਲੇ ਦੇ ਲੀਡਰ ਰਾਮਚੰਦਰਾ ਬਣ ਗਏ, ਹਰਦਿਆਲ ਹੋ ਗਏ। ਉਸੇ ਸਾਰਾ ਐਵੀਡੈਂਸ ਕੀਤਾ ਵੀ ਕਿਸ ਤਰ੍ਹਾਂ ਉਹਨਾਂ ਨੇ ਸਭ ਨੂੰ ਧੋਖਾ ਦਿੱਤਾ, ਸਿੱਖਾਂ ਦੀਆਂ ਕੁਰਬਾਨੀਆਂ ਕਿਸ ਤਰ੍ਹਾਂ ਹੋਈਆਂ। ਸੋ ਵੈਰੀ ਇੰਪੋਰਟੈਂਟ, ਉਸ ਵੇਲੇ ਅਠਾਰਾਂ ਸੌ ਤਰਿਆਨਵੇਂ ਵਿੱਚ ਇੱਥੇ ਆਪਣੇ ਪਹਿਲਾਂ ਆਏ ਸੀ, ਅ, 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 ਉਸ ਤੋਂ ਬਾਅਦ ਨਿਊਯਾਰਕ ਵਿੱਚ ਹੈਗੇ ਸੀ, ਸੈਨ ਫਰਾਂਸਿਸਕੋ ਵਿੱਚ ਹੈਗੇ ਸੀ ਤੇ ਸ਼ਿਕਾਗੋ ਵਿੱਚ ਵੀ ਹਿੰਦੂ ਮੰਦਰ ਸੀ, ਪਰ ਉੱਥੇ ਕੋਈ ਐਕਟੀਵਿਟੀ, ਪੋਲੀਟੀਕਲ ਐਕਟੀਵਿਟੀ ਕੋਈ ਨਹੀਂ ਹੋਈ। ਇਹ ਸਿਰਫ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਉੱਨੀ ਸੌ ਅੱਠ ਦੇ ਵਿੱਚ ਵੈਨਕੂਵਰ ਤੇ ਫਿਰ ਆਪਣੇ ਸਟਾਕਟਨ ਗੁਰਦੁਆਰਾ, ਫਿਰ ਐਬਸਫੋਰਡ, ਅਸਟੋਰੀਆ, ਉੱਥੇ ਸਾਰੀਆਂ ਇਹ ਸਾਰਾ ਕੁਝ ਹੋਇਆ। It was it is called war war against the king. ਇਹ ਜਿਹੜੇ ਸਾਰੇ ਸਿੱਖਾਂ ਦੇ ਅਗੇਂਸਟ ਕੇਸ ਲੜੇ ਗਏ ਸੀ, they were the war against the king, that was the main ਇਹਦਾ ਟਾਈਟਲ ਸੀ, ਤਾਂ ਕਿ ਜਿਹੜੇ ਬੰਦੇ ਇੱਥੋਂ ਗਏ ਸਾਰੇ, ਉਹਨਾਂ ਸਾਰਿਆਂ ਨੂੰ ਬੰਦਿਆਂ ਨੂੰ ਜਾ ਕੇ ਇਹਨਾਂ ਤੇ ਕੇਸ ਚਲਾਇਆ ਗਿਆ। ਇਹ ਮੈਂ ਨਹੀਂ ਕਹਿੰਦਾ, ਇੱਕ ਬਹੁਤ ਅੱਛੀ ਕਿਤਾਬ ਹੈ ਸਿੱਖ ਸਵਾਮੀ ਐਂਡ ਸਟੂਡੈਂਟ ਬਾਈ ਇੱਕ ਨਾਮ ਹੈਗਾ ਡਾਕਟਰ ਗੋਲਡ। ਉਹ ਲਿਖਦਾ ਕਿ ਉਸ ਸਮੇਂ ਦੇ ਵਿੱਚ ਜ਼ਿਆਦਾ ਸਿੱਖ ਇੱਥੇ ਹੈਗੇ ਸੀ, ਗਰਾਸ ਰੂਟ ਜਿਹੜੇ ਸਿੱਖਾਂ ਦੀ ਸਾਰੇ ਦੀ ਹੈਗੀ, ਵੈਰੀ ਇਨਵੋਲਵਮੈਂਟ ਹੈਗੀ ਸੀ। ਫਿਰ ਕੁਐਸਚਨ ਆ ਜਾਂਦਾ ਵੀ ਆਪਾਂ ਕਹਿ ਦਿੰਦੇ ਆ ਵੀ ਪਚਾਸੀ ਪਰਸੈਂਟ ਸਿੱਖ ਸੀ, ਕੋਈ ਇਹਦਾ ਐਵੀਡੈਂਸ ਹੈਗਾ? There is evidence. If ਜੇ ਤੁਸੀਂ ਦੇਖੋ ਇਮੀਗ੍ਰੇਸ਼ਨ ਕਮਿਸ਼ਨ ਉੱਨੀ ਸੌ ਸੋਲਾਂ, ਉਹ ਤੁਹਾਨੂੰ ਸਾਰਾ ਦੱਸਦਾ, ਉਹਨਾਂ ਦੇ ਸੈਂਸਸ ਸਾਰੇ ਹੈਗੇ ਆ ਕਿ ਸਿੱਖ ਜਿੰਨੀ ਮਾਈਗ੍ਰੇਸ਼ਨ ਇੰਡੀਆ ਹੋਈ ਆ, ਮਾਈਗ੍ਰੇਸ਼ਨ ਟੂ ਕੈਨੇਡਾ ਹੋਈ ਆ, ਉਹਨਾਂ ਦੀ majority was for the Sikh. ਉੱਨੀ ਸੌ ਤੋਂ ਲੈ ਕੇ ਉੱਨੀ ਸੌ ਪੰਦਰਾਂ ਤੱਕ ਟੋਟਲ ਈਸਟ ਇੰਡੀਅਨ ਜਿਹੜੇ ਹੈਗੇ ਸੀ, approximately there were twelve thousand in the both Canada and America, ਤੇ ਉਹਨਾਂ ਦੇ ਵਿੱਚੋਂ ਆਲਮੋਸਟ ਪਚਾਸੀ ਪਰਸੈਂਟ were the Sikhs, ਪਰ ਉਹਨਾਂ ਨੂੰ ਹਿੰਦੂ ਕੈਟਾਗਰਾਈਜ਼ ਕੀਤਾ ਜਾਂਦਾ ਸੀ ਭਈ ਇਹ these are the Hindus wearing the turban. ਤੇ ਉਹਨਾਂ ਦੇ ਜ਼ਿਆਦਾ ਪ੍ਰੋਫੈਸ਼ਨ ਜਦ ਨੋਟ ਕੀਤੇ ਗਏ ਸਾਰੇ ਇਮੀਗ੍ਰੇਸ਼ਨ ਵਾਲਿਆਂ ਨੇ। ਫਿਰ ਇੱਕ ਡਾਕਟਰ ਹਾਰੋਲਡ ਜਕੋਬੀ ਹੈਗਾ, ਪ੍ਰੋਫੈਸਰ ਐਟ ਸਟਾਕਟਨ, ਉਹਦੀ ਸਾਰੀ ਸਟੱਡੀ ਉਹਨੇ ਸੈਨ ਫਰਾਂਸਿਸਕੋ ਦੇ ਵਿੱਚ ਜਿੰਨੇ ਵੀ ਬੰਦੇ ਆਪਣੇ ਆਪਣੇ ਦੂਸਰੇ ਆਏ, ਉਹਦੇ ਵਿੱਚ ਆਪਣੇ ਅ, ਜਹਾਜ਼ ਉਤਰ ਕੇ ਆਏ, ਉਹਨਾਂ ਦੀ ਸਟੱਡੀ ਕੀਤੀ। That also shows there were eighty-five percent of them were the Sikh. ਹਾਂਜੀ, ਫਿਰ ਕਾਮਾਗਾਟਾ ਮਾਰੂ ਦੇ ਜਿਹੜੇ ਸੀ, ਜਿਹੜੇ ਜਿਹੜੇ ਬੰਦੇ ਮੁਸਾਫਰ ਸੀ, ਉਹਨਾਂ ਤੇ ਗਿਣੋ ਤਿੰਨ ਸੌ ਚਾਲੀ ਸਿੱਖ ਸੀ, ਮੁਸਲਮ ਚੌਵੀ ਪਰਸੈਂਟ ਸੀ, ਹਿੰਦੂ ਬਾਰਾਂ percent C. So that all shows they were majority for the thing. ਫਿਰ ਇੰਪੋਰਟੈਂਟ ਪਾਰਟ ਹੈ ਗਦਰ ਡਾਇਰੈਕਟਰੀ।
ਮੁਸ ਆਪਣੇ ਅੰਗਰੇਜ਼ਾਂ ਨੇ ਇੱਕ ਡਾਇਰੈਕਟਰੀ ਬਣਾਈ ਸੀ, ਉਹ ਗਦਰ ਡਾਇਰੈਕਟਰੀ ਸੀ, ਜਿਹਦੇ ਵਿੱਚ ਜਿਹੜੇ ਭਗੌੜੇ ਬੰਦੇ ਸੀ ਉਹ ਕਿਹੜੇ ਸੀ ਹੈਗੇ। ਉਹਨਾਂ ਦੇ ਵਿੱਚੋਂ ਟੋਟਲ ਛੇ ਸੌ ਸੋਲਾਂ ਸੀ, ਉਹਨਾਂ ਚੋਂ ਪੰਜ ਸੌ ਸਤਾਈ ਸਿੱਖ ਸੀ, ਚੁਰੰਜਾ ਹਿੰਦੂ ਸੀ, ਮੁਸਲਮ ਪੈਂਤੀ ਪਰਸੈਂਟ, ਆਲਮੋਸਟ ਛਿਆਸੀ ਪਰਸੈਂਟ one way were all the Sikhs। ਹਾਂਜੀ, ਇਹ ਸਾਰਿਆਂ ਤੋਂ ਸ਼ੋਅ ਕਰਦਾ ਵੀ ਜਿਹੜਾ ਹੈਗਾ ਉਸ ਵੇਲੇ ਦਾ ਜਿਹੜੇ ਮੈਜੋਰਿਟੀ ਆਫ ਜਿਹੜਾ ਹੈਗਾ ਸੀ, ਉਹਦਾ ਰੈਕੋਰਡ ਸਾਡੇ ਕੋਲ ਇਸ ਵੇਲੇ we can say by history the majority of the people at that time were the Sikh। ਪਰ ਉਸ ਵੇਲੇ ਜਿਹੜੇ ਸਿੱਖ ਸੀ, ਜਿਹੜੇ ਗੁਰਦੁਆਰੇ ਦੇ ਗਿਆਨ ਦੇ ਕੇਂਦਰ ਸੀ, ਪੂਜਾ ਦੇ ਮੰਦਰ ਨਹੀਂ ਸੀ। ਉਸ ਵੇਲੇ ਜਿਹੜੇ ਗ੍ਰੰਥੀ ਸੀ, ਕੋਈ ਪੇਡ ਗ੍ਰੰਥੀ ਨਹੀਂ ਸੀ, ਉਹ ਬੰਦੇ ਕੰਮ ਵੀ ਕਿਰਤ ਵੀ ਕਰਦੇ ਸੀ ਤੇ ਆਪਣੇ ਨਾਲ ਗੁਰਦੁਆਰੇ ਦੇ ਵਿੱਚ ਟਾਈਮ ਵੀ ਕਰਦੇ ਸੀ। ਤੇ ਕਿਉਂਕਿ ਸਿੱਖਾਂ ਦਾ ਜਿਹੜਾ ਮੇਨ ਕੰਮ ਹੈ, they were the financial vehicle for the movement। ਉਹਨਾਂ ਦੇ ਫਰੀਡਮ, ਇਕੁਆਲਿਟੀ, ਇਹ ਜਿਹੜੀ ਸਾਡੀ ਹੈ ਸਰਬੱਤ ਦਾ ਭਲਾ, ਇਹ ਸਾਰਾ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ। That's why we call it ਵੰਡ ਕੇ ਛਕੋ। So they were all gainfully employed। ਉਹ ਕੋਈ ਵਿਹਲੜ ਬੰਦਾ ਨਹੀਂ ਸੀ, ਕੋਈ ਵਿਹਲੜ ਬੰਦਾ ਕੋਈ ਨਹੀਂ ਸੀ, ਸਾਰੇ ਕਿਰਤ ਕਰਦੇ ਸੀ। ਗੁਰੂ ਕਹਿ ਗਿਆ ਸੀ ਵੀ ਕਿਰਤ ਕਰੋ। ਪਰ ਨਾ ਸੀ ਤੇ ਦੂਜਾ ਸਿੱਖੀ ਦੇ ਵਿੱਚ ਹੈ ਕਿ ਕਿਸੇ ਨੂੰ ਨਾ ਡਰਾਓ ਨਾ ਡਰੋ। ਤੁਸੀਂ ਸਾਰੇ ਆਪਾਂ ਸ਼ਲੋਕ ਸੁਣਦੇ ਹਾਂ ਜੀ, ਆਪਾਂ ਸ਼ਲੋਕ ਸੁਣਦੇ ਹਾਂ ਆਪਣੇ ਨੌਵੇਂ ਗੁਰੂ ਦੇ, ਆਪ ਕਰਦੇ ਭੈ ਕਾਹੂ ਕੋ ਦੇਤ ਨਹੀਂ, ਨਹੀਂ ਭੈ ਮਾਨਤ ਆਨ, ਕਹ ਨਾਨਕ ਸੁਨ ਰੇ ਮਨਾ, ਗਿਆਨੀ ਤਾਹੈ ਬਖਾਨ। ਉਹ ਸਾਰਾ ਸੀ ਵੀ ਨਾ ਕਿਸੇ ਨੂੰ ਡਰੋ ਨਾ ਡਰਾਓ, ਇਹ ਸਿੱਖੀ ਦੇ ਪ੍ਰਿੰਸੀਪਲ ਸੀ। When was they ਸਿੱਖੀ ਦੇ ਟਰੈਵਲਿੰਗ ਆਲਸੋ, ਉਹਨਾਂ ਨੇ ਬ੍ਰਿਟਿਸ਼ ਮਿਲਟਰੀ ਦੇ ਨਾਲ ਵੀ ਸੀ, ਗੁਰੂ ਨਾਨਕ ਨੇ ਵੀ ਟਰੈਵਲ ਕੀਤਾ। ਸਿੱਖਾਂ ਨੂੰ ਪਤਾ ਸੀ ਸੰਸਾਰ ਦੇ ਵਿੱਚ ਦੁੱਖ ਜਿਹੜਾ ਹੈਗਾ ਸੁੱਖ ਇਹ ਚੱਲਦਾ ਰਹਿਣਾ, ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਗੁਰਦੁਆਰੇ ਵਿੱਚ ਹਾਈਲਾਈਟ ਕੀਤਾ ਗਿਆ ਤੇ ਤਾਂ ਹੀ ਲੋਕੀ ਇੱਥੋਂ ਮੋਬਿਲਾਈਜ਼ ਹੋਏ, ਤਾਂ ਹੀ ਉੱਥੋਂ ਉੱਥੋਂ ਗਏ। ਇੱਕ ਫਿਰ ਸਿੰਦਰਨਾਥ ਸਨਿਆਲ ਹੈਗਾ, ਇਹ ਸਿੱਖ ਗਦਰ ਦੇ ਵਿੱਚ ਉਹਨੇ ਪਾਠ ਕੀਤਾ ਸੀ, ਉਹਦੇ ਬੰਗਾਲੀ, ਉਹਦਾ ਸਾਰਾ ਐਵੀਡੈਂਸ ਸ਼ੋਅ ਕਰਦਾ ਕਿ ਉਹਨੇ ਜਦੋਂ ਪੰਜਾਬ 'ਚ ਗਿਆ, ਉਹ ਦੱਸਦਾ ਵੀ ਜਿਹੜੇ ਸਿੱਖ ਜਿਹੜੇ ਆ, they are very open, they are civil, they are honest। ਉਹਨਾਂ ਨੂੰ ਸਿੱਖ ਦਲ ਕਹਿੰਦਾ। ਤੇ ਦੂਜਾ ਕਹਿੰਦਾ ਸਿੱਖਾਂ 'ਚ ਜਜ਼ਬਾ ਬਹੁਤ ਹੈ। ਜਿਹੜੇ ਗਦਰੀ ਤੋਂ ਵਾਪਸ ਗਏ ਸੀ, ਉਹਨਾਂ ਦੀ ਉਮਰ ਕਾਫੀ ਜ਼ਿਆਦਾ ਹੈਗੀ ਸੀ। ਉਹ ਕਹਿ ਰਹੇ ਸੀ ਕਿ ਇਹ ਜਿਹੜੇ ਸਿੱਖ ਹੈਗੇ ਆ, ਹੈ ਪਰ ਥੋੜ੍ਹੇ ਜਿਹੇ ਓਲਡ ਹੈਗੇ ਆ, ਪਰ ਇਹਦਾ ਜਜ਼ਬਾ ਹੈ ਬਹੁਤ ਯੰਗ ਬੰਦੇ ਹੈਗਾ। ਸਿਮਿਲਰਲੀ ਹੀ ਰਾਈਟਸ that ਜੇ ਸਾਰੇ ਉੱਠ ਕੇ ਸਵੇਰੇ ਪਾਠ ਕਰਦੇ ਆ। ਸਿਮਿਲਰਲੀ ਸੱਤ ਤੋਂ ਅੱਠ ਹਜ਼ਾਰ ਉਹ ਕਹਿੰਦਾ ਗਦਰੀ ਗਏ ਆ, ਇਹਨਾਂ ਦਾ majority of them were the Sikh। ਜਾਣੀ ਕਿ what I'm trying to say is that ਕਿ ਸਾਰਾ ਐਵੀਡੈਂਸ ਜਿਹੜਾ ਹੈਗਾ, ਜਿਹੜੀ ਹਿਸਟਰੀ ਥੋੜੀ ਮਰੋੜੀ ਤਰੋੜੀ ਗਈ ਆ, ਉਹ we have put together in this book ਤੱਕ ਵਿੱਚ ਸਿੱਖਾਂ ਦਾ ਰੋਲ ਕੀ ਆ। ਫਿਰ ਜ਼ਿਆਦਾ ਦਿਖਾਇਆ ਜਾਂਦਾ ਹੈ ਲੈਫਟਿਸਟ ਜਿਹੜੇ ਆਰਟਿਸਟ ਰਾਈਟਿਸਟ ਹੈਗੇ ਆ, ਜਿਹੜੇ ਰਾਈਟਰ ਹੈਗੇ, ਚਾਹੇ ਹਿੰਦੂ ਰਾਈਟਰ ਹੈਗੇ ਆ, ਦੇ ਆਲ ਸ਼ੋ ਕਿ ਜੇ ਸਿੱਖਾਂ ਦਾ ਕੋਈ ਜਿਹੜੇ ਆਏ ਬਾਹਰਲੇ ਸਿੱਖ ਆਏ ਸੀ, ਇਹਨਾਂ ਦਾ ਕੋਈ ਰਿਲੇਸ਼ਨ ਨਹੀਂ ਸਿੱਖੀ ਨਾਲ ਹੈਗਾ ਸੀ। So there is lot of evidence ਕਿ ਇਹਨਾਂ ਸਭ ਤੋਂ ਪਹਿਲਾਂ ਸੈਂਟਰਲ ਲੀਗ ਨੇ ਉੱਨੀ ਸੌ ਵੀਹ ਦੇ ਵਿੱਚ, ਸੈਂਟਰਲ ਲੀਗ ਜੇ ਤੁਹਾਨੂੰ ਪਤਾ ਹੋਵੇ ਇੱਕ ਹੈਗੀ ਸੀ ਆਰਗੇਨਾਈਜੇਸ਼ਨ ਐਸਜੀਪੀਸੀ ਬਣਨ ਤੋਂ ਪਹਿਲਾਂ, ਤੇ ਉਹਨਾਂ ਵਿੱਚ ਪੰਜਾਹ ਪਰਸੈਂਟ ਉਸ ਵੇਲੇ ਕਾਮਾਗਾਟਾ ਮਾਰੂ ਦੇ ਬੰਦੇ ਬੈਠੇ ਸੀ ਤੇ ਸੱਤ ਚੇਅਰਾਂ ਖਾਲੀ ਸੀ, ਇਹ ਤੇ ਜਿਹੜੇ ਬੰਦੇ ਜੇਲ੍ਹ 'ਚ ਸੀ ਉਹਨਾਂ ਨੂੰ ਰੱਖਿਆ ਗਿਆ।
Sant Visakha Singh was elected as one of the Panj Pyara for the Kar Seva of Tarn Taran Gurdwara. ਉੱਨੀ ਸੌ ਚੌਂਤੀ ਦੇ ਵਿੱਚ Visakha Singh was appointed as Jathedar of Sri Akal Takht. ਉੱਨੀ ਸੌ ਛੱਤੀ ਦੇ ਵਿੱਚ ਬਾਬਾ ਵਿਸਾਖਾ ਸਿੰਘ ਐਜ਼ ਅ ਸੋਲ ਆਰਬਿਟਰੇਟਰ, ਜਿਹਦਾ ਗੁਰਦੁਆਰਾ 'ਚ ਲੜਾਈਆਂ ਹੋ ਜਾਂਦੀਆਂ ਤਾਂ ਉਹਨੂੰ ਯੂਜ਼ ਕੀਤਾ ਗਿਆ ਤੇ he said very very important, ਯਾਨੀ ਕਿ ਨਿਧਾਨ ਸਿੰਘ ਚੁੱਗਾ became the president of Gurdwara in Moga in nineteen thirty. Piara Singh Langeri was member of S G P C. ਸੋ ਇਹ ਜਿਹੜੇ ਸਾਰੇ ਐਵੀਡੈਂਸ ਸ਼ੋ ਕਰਦੇ ਆ, there twenty have written in the book, ਯਾਨੀ ਕਿ ਇਹ ਸਾਰੇ ਸ਼ੋ ਕਰਦੇ ਆ ਕਿ ਉਹ ਸਿੱਖਾਂ, they were very important Sikh, ਪਰ ਉਹਨਾਂ ਦੀ ਸਿੱਖੀ ਨੂੰ ਰੋਲਿਆ ਜਾ ਰਿਹਾ ਹੈਗਾ। ਤੇ ਇਸ ਕਰਕੇ we are trying our best to put our history literature back ਤਾਂ ਕਿ ਸਾਡੇ ਆਉਣ ਵਾਲੀ ਜਿਹੜੀ ਜਨਰੇਸ਼ਨ ਇਹਨੂੰ ਪੜ੍ਹੇ। ਫਿਰ ਟੋਟਲ ਜਿਹਨੇ ਉਨੱਤੀ ਜਿਹੜੇ ਸੀ, ਜਿਹੜੇ ਪ੍ਰੀਸਟ ਸੀ, ਗ੍ਰੰਥੀ ਸੀ, ਉਹਨਾਂ ਤੇ ਕੇਸ ਚੱਲੇ, ਜਿਹਨਾਂ ਵਿੱਚ ਸੋਲਾਂ ਗ੍ਰੰਥੀਆਂ ਦੇ ਵਿੱਚ ਅ, ਸੋਲਾਂ ਗ੍ਰੰਥੀਆਂ ਤੇ ਦੇ ਵਰ ਇੰਡਾਈਟਡ। ਇਹ ਐਵੀਡੈਂਸ ਹੈਗਾ ਕਿ ਸੋਲਾਂ ਜਿਹੜੇ ਗ੍ਰੰਥੀ ਸੀ, ਉਹਨਾਂ ਦੇ ਕੇਸ ਚੱਲੇ ਤੇ ਉਹਨਾਂ ਨੂੰ ਸਜ਼ਾ ਮਿਲੀ ਆ। ਤੇ ਹੋਰ ਇਹ ਕਿਉਂਕਿ ਇਹ ਸਾਰਾ ਲੁਕੋਇਆ ਗਿਆ ਹਿਸਟਰੀ ਦੇ ਵਿੱਚ। ਉਸ ਵੇਲੇ ਸੋਲਾਂ ਗ੍ਰੰਥੀਆਂ ਦੇ ਨਾਂ ਹੈਗੇ ਆ, ਬਾਬਾ ਬਲਵੰਤ ਸਿੰਘ ਵੈਨਕੂਵਰ ਤੋਂ, ਬਾਬਾ ਹਰੀ ਸਿੰਘ, ਇਹ ਪੂਰੀ ਲਿਸਟ ਅਸੀਂ ਦਿੱਤੀ ਹੈਗੀ ਹੈਗੀ ਆ। ਬਾਕੀ ਤੇਰਾਂ ਪ੍ਰੀਸਟ ਹੈ ਜਿਹੜੇ ਨਹੀਂ ਆਏ ਗਏ ਸੀ। ਫਿਰ ਪੱਚੀ ਗੁਰਦੁਆਰੇ, ਇੰਟਰਨੈਸ਼ਨਲ ਗੁਰਦੁਆਰੇ ਸੀ ਜਿਨ੍ਹਾਂ ਨੇ ਸਾਰਾ ਪਾਰਟਿਸਿਪੇਟ ਕੀਤਾ। ਇਹ ਸਾਰਾ ਐਵੀਡੈਂਸ ਜਿਹੜਾ ਇਹ ਲੁਕੋਇਆ ਜਾ ਰਿਹਾ ਸੀ, ਪਰ ਅਸੀਂ we put it all together now in this book ਵੀ ਸਿੱਖਾਂ ਦਾ ਰੋਲ ਜਿਹੜਾ ਬੜਾ ਇੰਪੋਰਟੈਂਟ ਹੈਗਾ। ਫਿਰ ਜਿਹੜੀ ਦੂਜੀ ਹੈਗੀ ਆ, ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਸੱਤ ਤੱਕ ਇਹ ਕਿਉਂ ਹੋਇਆ ਕਿ why the people came here? ਸ਼ੁਰੂ ਹੋਇਆ ਪੰਜਾਬ ਤੋਂ, ਸਿੱਖ ਤਾਂ ਹੀ ਆਉਣ ਲੱਗੇ। ਉੱਥੇ ਦੁਆਬ ਬੜੀ ਚੱਲਿਆ, ਕਨਾਲ ਕਾਲਜ ਐਕਟ ਜਿਹੜਾ ਹੈਗਾ ਸੀ, ਜਿਹੜੇ ਲੋਕੀ ਲਾਇਲਪੁਰ ਵਾਲਾ ਸੀ, ਉਹਨਾਂ ਸਾਰਿਆਂ ਨੂੰ ਕਠਿਨਾਈਆਂ ਕਰਕੇ ਜ਼ਮੀਨਾਂ ਦਾ ਪਾਣੀ ਮਹਿੰਗਾ ਹੋ ਗਿਆ। That's why they start moving here. ਫਿਰ ਆਉਂਦੇ ਨੇ ਉੱਨੀ ਸੌ ਸੱਤ ਦੇ ਵਿੱਚ ਪਹਿਲਾ ਪੋਸਟਰ ਨਿਕਲਿਆ ਕਿ ਸਿਪਾਹੀ ਨਾ ਬਣੋ, ਕਿਉਂਕਿ ਸਿੱਖਾਂ ਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਿੱਖ ਹਿਸਟਰੀ ਦੇ ਵਿੱਚ ਜਾਰੀ world and first and second world war ਦੇ ਵਿੱਚ ਤਿਰਾਸੀ ਹਜ਼ਾਰ ਪਗੜੀਆਂ ਵਾਲੇ ਸਿੱਖ ਮਰੇ ਆ। ਉਧਰ ਉਹ ਕੀ ਕਰਦੇ ਸੀ, ਸਿੱਖਾਂ ਵਿੱਚੋਂ ਉੱਥੋਂ ਉੱਥੋਂ ਆਪਣੇ ਉਹਨਾਂ ਨੂੰ ਭਰਤੀ ਕਰਦੇ ਸੀ। ਉਹ that was the main source ਜਿਹੜਾ ਹੈਗਾ ਸੀ ਉਹਨਾਂ ਦਾ, ਤਾਂ ਕਿ ਉੱਥੋਂ ਭ- ਭ- ਭਰਤੀ ਕਰੋ ਸਿੱਖਾਂ ਨੂੰ, ਯੂਜ਼ ਕਰੋ। ਪਰ ਇੱਧਰਲੇ ਪਾਸੇ ਸਿੱਖਾਂ ਨੂੰ ਹਿੰਦੂ ਕਹਿੰਦੇ ਸੀ। There were double discrimination. ਇੱਕ ਪਾਸੇ ਅਠਾਰਾਂ ਸੌ ਅਠਵੰਜਾ ਦੇ ਵਿੱਚ, ਇਹ ਸਾਰਾ ਹਿਸਟੋਰੀਕਲ ਪਾਰਟ ਹੈਗਾ, it are written in the book ਤਾਂ ਕਿ ਸਾਡੀ ਜਨਰੇਸ਼ਨ ਯਾਦ ਕਰਨ। ਅਠਾਰਾਂ ਸੌ ਅਠਵੰਜਾ ਦੇ ਵਿੱਚ ਗਦਰ ਤੋਂ ਬਾਅਦ ਜਿਹੜਾ ਪਹਿਲਾਂ ਕਹਿੰਦੇ ਸੀ, ਉਹ ਤੋਂ ਬਾਅਦ ਫਿਰ ਪ੍ਰੋਕਲੇਮੇਸ਼ਨ ਕੀਤੀ ਸੀ ਕੁਈਨ ਨੇ, ਸਾਰੇ ਜਿਹੜੇ ਬੰਦੇ ਆ ਤੁਸੀਂ ਬਰਾਬਰ ਹੈਗੇ, ਚਾਹੇ ਤੁਸੀਂ ਕਿਹੜੇ ਕੰਟਰੀ 'ਚ ਵੀ ਰਹੋ, ਤੁਸੀਂ ਸਭ ਬਰਾਬਰ ਹੈਗੇ ਆ। ਪਰ ਜਿਹੜੇ ਅਮਰੀਕਾ, ਕੈਨੇਡਾ ਆ ਗਏ, ਉਹਨਾਂ ਤੇ ਫਿਰ then they start putting the restrictions. ਉੱਨੀ ਸੌ ਸੱਤ ਦੇ ਵਿੱਚ ਪਹਿਲੀ ਵਾਰ ਉਹਨਾਂ ਨੇ ਨੈਟਲ ਐਕਟ ਬਣਾ ਕੇ ਦਿੱਤਾ ਕਿ Asian must know the English. ਤੇ ਫਿਰ ਉਹਨਾਂ ਨੇ ਕਰਤਾ ਕਿ Asian cannot buy vote, they cannot buy the land, they cannot join the army. ਤੇ ਜੇ ਕੋਈ they cannot bear the arms. ਤੁਹਾਨੂੰ ਪਤਾ ਸਾਬਤ anybody can bear the arm. ਉਸ ਵੇਲੇ ਸੀ ਵੀ ਪੰਜ ਸੌ ਡਾਲਰ ਦਾ ਫਾਈਨ ਹੋਊਗਾ ਜਿਹਨੂੰ ਕੀਤਾ ਜਾਏਗਾ। ਇਹ ਉੱਨੀ ਸੌ ਸੱਤ ਦੇ ਵਿੱਚ। ਉੱਨੀ ਸੌ ਸੱਤ ਦੇ ਵਿੱਚ ਫਿਰ ਬੈਲਿੰਗਮ ਵਿੱਚ ਰਾਇਟ ਹੋਏ। ਤੇ ਡਾਕਟਰ ਐਂਗਲਸ ਬਾਰੇ ਗਿਆ, ਬਹੁਤ ਅੱਛਾ ਪੇਪਰ ਹੈ। ਬੈਲਿੰਗਮ ਹੈਗਾ ਸਿਟੀ ਜਿਹੜਾ ਨ- ਬਿਲਕੁਲ ਕੈਨੇਡਾ ਵੈਨਕੂਵਰ ਦੇ ਬਾਰਡਰ ਤੇ ਹੈਗਾ। ਉੱਥੇ ਸਿੱਖਾਂ ਨੂੰ ਭਜਾਇਆ ਗਿਆ। ਉੱਥੇ ਅੱਛਾ ਦੇ ਪੋਸਟਰ ਬਣ ਗਏ ਅਖਬਾਰਾਂ ਦੇ ਵਿੱਚ ਲੱਗੇ ਹੋਏ, ਕਿਹੜੇ ਬੰਦੇ ਰਾਤੀ ਭਜਾਏ ਗਏ ਆ।
ਫਿਰ ਉੱਨੀ ਸੌ ਅੱਠ ਦੇ ਵਿੱਚ ਕੰਟੀਨਿਊ ਜਰਨੀ ਬਿੱਲ ਪਾਸ ਕੀਤਾ ਗਿਆ ਤਾਂ ਕਿ ਲੋਕ ਕੈਨੇਡਾ ਵਿੱਚ ਐਂਟਰ ਨਾ ਕਰਨ। ਫਿਰ ਹੰਡੂਰਾ ਉਹਨਾਂ ਨੂੰ ਭੇਜਣਾ ਚਾਹਿਆ। ਫਿਰ ਸਿੱਖਾਂ ਨੇ ਉਸ ਵੇਲੇ ਪਹਿਲੀ ਵਾਰ ਇਹਦੇ ਤਸ਼ੱਦਦ ਦੇਖ ਕੇ ਪਹਿਲੀ ਵਾਰ ਵੈਨਕੂਵਰ ਦਾ ਗੁਰਦੁਆਰਾ ਸ਼ੁਰੂ ਕੀਤਾ ਤੇ ਉੱਥੋਂ ਸਾਰੀ ਪਹਿਲੀ ਸਟਾਰਟ ਕੀਤੀ। ਪਰ ਪ੍ਰੋਫੈਸਰ ਤੇਜਾ ਸਿੰਘ ਨੇ ਬਹੁਤ ਇੰਪੋਰਟੈਂਟ ਰੋਲ ਕੀਤਾ, ਪਰ ਉਹਦਾ ਰੋਲ ਹਿਸਟਰੀ ਦੇ ਵਿੱਚ ਬਹੁਤ ਰੁਲਾਇਆ ਜਾ ਰਿਹਾ, ਉਹਨੂੰ ਕੋਈ ਇੰਪੋਰਟੈਂਸ ਨਹੀਂ ਦਿੱਤੀ। ਉਹ ਸਾਰਾ ਤੇਜਾ ਸਿੰਘ ਦਾ ਰੋਲ ਕੀ ਸੀ, we have put all the evidence in the book. ਫਿਰ ਉੱਨੀ ਸੌ ਨੌਂ ਦੇ ਵਿੱਚ ਕੁਐਸਚਨ ਇਹ ਹੈਗਾ ਕਿ ਉੱਨੀ ਸੌ ਸੱਤ ਤੇ ਉੱਨੀ ਸੌ ਤੇਰਾਂ ਦੇ ਵਿੱਚ ਗਦਰ ਅਖਬਾਰ ਉੱਨੀ ਸੌ ਤੇਰਾਂ 'ਚ ਸ਼ੁਰੂ ਹੋਏਗਾ। ਉੱਨੀ ਸੌ ਤੇਰਾਂ ਤੋਂ ਪਹਿਲਾਂ ਵੀ ਛੇ ਅਖਬਾਰ ਛਪ ਚੁੱਕੇ ਸੀ, ਉਹਨਾਂ ਬਾਰੇ ਜਿਹੜਾ ਡਿਟੇਲ ਸਾਰਾ ਸੀ ਇਹਨਾਂ ਪੇਪਰ ਸਟੱਡੀ ਦੇ ਵਿੱਚ ਦਿੱਤਾ। ਪਰ ਉਸ ਤੋਂ ਪਹਿਲਾਂ ਇਹਨੇ ਵੀ ਸਿੱਖੀ ਸਿੱਧੇ ਜੰਗ ਦੇ ਵਿੱਚ ਗਏ। ਪਹਿਲਾਂ ਇਹਨਾਂ ਨੇ ਸਾਰੇ ਜਿਹੜੇ ਆਪਣੇ ਸੀ ਕਨਸਟੀਟਿਊਸ਼ਨਲ ਮੈਥਡ ਸਾਰੇ ਪਾਰਲੀਮੈਂਟ ਦੇ ਵਿੱਚ, ਇੰਗਲੈਂਡ ਵਿੱਚ ਗਏ, ਇੰਡੀਆ ਵਿੱਚ ਗਏ, they try to give their all their ਜਿਹੜਾ ਸੀ ਪੂਰਾ ਮੈਥਡ। ਪਰ ਅਲਟੀਮੇਟਲੀ ਜਦੋਂ ਫਿਰ ਨਹੀਂ ਉੱਠਦਾ, then you cannot do anything. ਫਿਰ ਆਪਣੇ ਗੁਰੂ ਗੋਬਿੰਦ ਸਿੰਘ ਕਹਿ ਗਏ ਸੀ ਵੀ ਹਥਿਆਰ ਚੱਕ ਲਓ। That's exactly what it happened. So ਇਹ ਆਲ ਐਵੀਡੈਂਸ, ਹਰ ਈਅਰ ਵਾਈਜ਼ ਅਸੀਂ ਐਵੀਡੈਂਸ ਦਿੱਤਾ ਕਿ ਉੱਨੀ ਸੌ ਅੱਠ 'ਚ ਕਿਹੜੀ ਅਖਬਾਰ ਸੀ, ਉੱਨੀ ਸੌ ਨੌਂ 'ਚ ਕਿਹੜੀ ਬਣੀ, ਕਿਹੜੀ ਐਸੋਸੀਏਸ਼ਨ ਕਿਸ ਵੇਲੇ ਬਣੀ। ਸੁਦੇਸ਼ ਸੇਵਕ ਇੱਕ ਹੋਰ ਸੀ ਅਖਬਾਰ, ਉੱਨੀ ਸੌ ਦਸ ਦੇ ਵਿੱਚ ਚੱਲਿਆ ਜਾ ਕੇ। ਫਿਰ ਐਸੋਸੀਏਸ਼ਨਾਂ ਬਣਨ ਲੱਗ ਪਈਆਂ, ਹਿੰਦੁਸਤਾਨ ਐਸੋਸੀਏਸ਼ਨ, ਇੰਡੀਪੈਂਡੈਂਸ ਲੀਗ ਬਣੀ। ਤੇ ਇਸ ਤਰ੍ਹਾਂ ਦਾ ਸਾਰਾ evidence, voting rights voting right ਨਹੀਂ ਮਿਲਦੇ ਸੀ, ਫਿਰ ਲੇਡੀਜ਼ ਨੂੰ ਆਉਣ ਨਹੀਂ ਦਿੰਦੇ ਸੀ। ਕੈਨੇਡਾ ਦੇ ਵਿੱਚ ਤੁਸੀਂ ਦੇਖੋ, ਇੱਕ ਵੇਲੇ ਸਿਰਫ ਦੋ ਲੇਡੀਜ਼ ਆ ਗਈਆਂ। ਉੱਨੀ ਸੌ ਅਠਾਈ ਤੋਂ ਪਹਿਲਾਂ ਸਿਰਫ ਦੋ ਲੇਡੀਜ਼ ਆ ਚੁੱਕੀਆਂ ਸੀ। ਬਾਕੀ ਲੇਡੀਜ਼ ਕਲਕੱਤੇ ਦੇ ਬੈਠਾ ਵੇਟ ਕਰਦੀਆਂ ਰਹਿੰਦੀਆਂ ਸੀ। ਇਹ ਬਾਹਰੀ ਅਖਬਾਰਾਂ ਦੇ ਵਿੱਚ ਇਹ ਕਾਫੀ ਜਿਹੜਾ ਚੱਲਦਾ ਰਿਹਾ। ਹਾਂਜੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਐਵੀਡੈਂਸ ਹੈਗਾ, we have put together ਤਾਂ ਕਿ ਜਿਹੜੀ ਸਿੱਖ ਸਾਡੀ ਹਿਸਟਰੀ ਹੈਗੀ ਆ, ਇਹ ਚੱਲਦੀ ਰਹੇ। ਉੱਨੀ ਸੌ ਬਾਰਾਂ ਦੇ ਵਿੱਚ ਫਿਰ ਤੇਜਾ ਸਿੰਘ ਨੇ ਫਿਰ ਦੇ ਨਾਲ ਸੁੰਦਰ ਸਿੰਘ ਸੀ, ਇਹਨਾਂ ਨੇ ਅਪੀਲ ਕੀਤੀ ਜਾ ਕੇ ਉੱਥੇ ਆਟਵਾ ਦੇ ਵਿੱਚ। ਫਿਰ ਉੱਨੀ ਸੌ ਬਾਰਾਂ ਵਿੱਚ ਸੰਸਾਰ ਪੰਜਾਬੀ ਨਿਊਜ਼ਪੇਪਰ ਚੱਲਿਆ ਤੇ ਇਸ ਤਰ੍ਹਾਂ ਦੇ ਬਹੁਤ ਪੇਪਰ ਚੱਲੇ। ਉਸ ਤੋਂ ਬਾਅਦ ਉੱਨੀ ਸੌ ਤੇਰਾਂ ਦੇ ਵਿੱਚ ਫਾਈਨਲੀ ਜਿਹੜਾ ਗਦਰ ਅਖਬਾਰ ਬਣਿਆ, ਪਰ ਲਾਲਾ ਹਰਦਿਆਲ ਉਸ ਵੇਲੇ ਉਹਨਾਂ ਨੇ ਇੰਚਾਰਜ ਬਣਾ ਦਿੱਤਾ ਗਿਆ। ਪਰ ਜਦੋਂ ਵੀ ਲਾਲਾ ਹਰਦਿਆਲ ਸਿੱਖਾਂ ਦੀ ਉਸ ਇਸ਼ੀ ਬੇਸਿਕ ਥਿੰਗ ਟੂ ਰਿਮੈਂਬਰ, ਉਸ ਵੇਲੇ ਪੋਲੀਟੀਕਲ ਸੀਨ ਕੀ ਸੀ? ਪੋਲੀਟੀਕਲ ਸੀਨ ਉਸ ਵੇਲੇ ਇਹ ਸੀ ਕਿ ਜਿਹੜਾ German was a strong country, ਉਧਰ ਪਾਸੇ British C. German want to make his own colony, so they want to fight with each other. ਤੇ ਅਮਰੀਕਾ ਨਿਊਟਰਲ ਰਹਿਣਾ ਚਾਹੁੰਦਾ ਸੀ। ਅਮਰੀਕਾ ਉਸ ਵੇਲੇ ਸਿਰਫ ਪਰ ਇਹ ਹਥਿਆਰ ਬਣਾਉਂਦੇ ਸੀ, ਇਹ ਸਿਰਫ ਹਥਿਆਰ ਆਪਣੇ ਵੇਚਣੇ ਚਾਹੁੰਦੇ ਸੀ।
ਮੈਂ ਸ਼ੁਰੂ ਕਰ ਸ਼ੁਰੂ ਤੋਂ ਹੀ ਕੰਮ ਮੈਂ ਘਰ ਤਿਆਰ ਵਿੱਚ।
ਪਰ ਇਹਨਾਂ ਦੇ ਵਾਸਤੇ ਪਰ ਇਸ ਉਹਨਾਂ ਚੀਜ਼ਾਂ ਨੂੰ ਤੋਂ ਅੰਗਰੇਜ਼ਾਂ ਦਾ ਕੰਮ ਸੀ ਤੇ ਜਰਮਨ ਇਨਫਲੂਐਂਸ ਜਿਹੜਾ ਅਮਰੀਕਾ ਦਾ ਪਬਲਿਕ ਤੁਹਾਡਾ ਇਨਫਲੂਐਂਸ ਬਹੁਤ ਹੈ, ਜਿਸ ਤਰ੍ਹਾਂ ਸੈਮੀਨਾਰ ਹੋ ਰਿਹਾ, ਆਪਾਂ ਗੱਲਬਾਤ ਕਰ ਰਹੇ ਹਾਂ, ਕੁਛ ਨਾ ਕੁਛ ਪੰਜਾਬ ਵਿੱਚ ਜ਼ਰੂਰ ਲੋਕ ਜਾਣਦਾ। ਤੁਸੀਂ ਰਿਸ਼ਤੇਦਾਰਾਂ ਨਾਲ ਗੱਲ ਕਰਦੇ ਹੋ, ਤੁਸੀਂ ਦੱਸਿਓ ਕਿ ਹੋਏ ਸੀ ਕਰਮਕਾਂਡ ਤੇ ਬੋਲੇ, ਆਹ ਲੈਕਚਰ ਹੋਏ, it affects you. ਤੇ ਇਸ ਤਰ੍ਹਾਂ ਹੀ ਉਸ ਵੇਲੇ ਚਾਹੁੰਦੇ ਸੀ ਕਿ ਇਹਨਾਂ ਦਾ ਇਨਫਲੂਐਂਸ ਘਟਿਆ ਜਾਵੇ ਇੱਥੇ। That what the British wanted, ਕਿ ਜਿਹੜਾ ਜਰਮਨ ਦਾ ਇਨਫਲੂਐਂਸ ਇੱਥੇ ਘਟੇ। ਪਰ ਸਿੱਖਾਂ ਨੂੰ ਸਿੱਖਾਂ ਨੂੰ ਯੂਜ਼ ਕਰਦੇ ਸੀ ਤਾਂ ਕਿ ਇਹ ਫਾਈਟ ਕਰਨ ਜਾ ਕੇ ਉੱਥੇ। ਪਰ ਪਹਿਲੇ ਜਿਹੜੀ ਜਰਮਨ ਦੀ ਜਿਹੜੀ ਸਕੀਮ ਉਹ ਹੈਗੀ ਸੀ, ਉਹਨਾਂ ਨੇ ਸੋਚਿਆ ਸੀ, ਇਹ ਸਾਰਾ ਐਵੀਡੈਂਸ ਦਿੱਤਾ ਹੈਗਾ ਕਿ ਬੰਗਾਲੀ ਤੇ ਪੈਨ ਇਸਲਾਮ ਵਾਲੇ ਜਾ ਕੇ ਇੱਥੇ ਇੰਡੀਆ ਦੇ ਵਿੱਚ ਰੌਲਾ ਪਾਉਗੇ।
ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਥੋੜ੍ਹਾ ਜਿਹਾ ਰੌਲਾ ਪੈ ਜਾਵੇ ਇੰਡੀਆ ਦੇ ਵਿੱਚ, ਥੋੜ੍ਹਾ ਬਹੁਤਾ ਹੋ ਜਾਵੇ, ਕਿਉਂਕਿ ਉਹਨਾਂ ਨੇ ਪਹਿਲਾਂ ਸੋਚਿਆ ਸੀ ਨਪੋਲੀਅਨ ਦੀ ਖਾਤਰ ਇੱਕ ਕੰਟਰੀ ਜਦੋਂ ਦਾ ਐਕਸਪੈਰੀਮੈਂਟ ਕੀਤਾ ਸੀ ਕਿ ਥੋੜ੍ਹਾ ਜਿਹਾ ਰੌਲਾ ਪੈ ਜਾਵੇ ਤਾਂ ਇੱਥੇ ਇਹਨਾਂ ਦੇ ਜਿਹੜੇ ਬ੍ਰਿਟਿਸ਼ ਦੀ ਜਿਹੜੀ ਹੈਗੀ ਆ ਜਿਹੜੀ ਆਬਾਦੀ ਜਿਹੜੀ ਜਿਹੜੀ ਸਾਰੀ ਇਹਨਾਂ ਦੀ ਹੈਗੀ ਆ ਜਿਹੜੀ ਮਿਲਟਰੀ ਵਿੱਚ ਐਨਰੋਲਮੈਂਟ ਘੱਟ ਜਾਏਗੀ। ਤੇ ਉਹ ਸਾਰਾ ਉਹਨਾਂ ਇਸ ਦੀ ਖਾਤਰ ਦੇ ਥਾਟ ਬੰਗਾਲੀ ਤੇ ਪੈਨ ਇਸਲਾਮ ਵਾਲੇ ਗੱਲ ਹੀ ਬਣਨਗੇ, ਪਰ ਉਹਨਾਂ ਦੀ ਗੱਲ ਕੋਈ ਨਹੀਂ ਬਣੀ। ਅਲਟੀਮੇਟਲੀ ਉਹਨਾਂ ਨੇ ਦੇਖਿਆ ਵੀ ਜਿਹੜੇ ਸਿੱਖ ਹੈਗੇ ਸੀ ਉਹਦੇ ਨਾਲ ਇਹ ਲਾਲਾ ਹਰਦਿਆਲ ਕਰਕੇ ਸਿੱਖਾਂ ਨੂੰ ਜਾਣੀ ਕਿ ਚੱਲ ਗਏ। ਸਿੱਖ ਵਿਚਾਰੇ ਸ਼ਰੀਫ ਸੀ ਤੇ ਉਹਨੇ ਦੱਸ ਦਿੱਤਾ ਵੀ ਉੱਨੀ ਸੌ ਤੇਰਾਂ ਨੂੰ ਇਕੱਤੀ ਦਸੰਬਰ ਨੂੰ ਕਰਤਾਰ ਸਿੰਘ ਸਰਾਭੇ ਨੂੰ ਨਾਲ ਲੈ ਕੇ ਸੈਕਰਾਮੈਂਟੋ ਮੀਟਿੰਗ ਕੀਤੀ ਗਈ ਹੈ। ਉੱਥੇ ਹੀ ਵਿੱਚ ਹੀ ਜਰਮਨ ਕੌਂਸਲੇਟ ਵੀ ਆਇਆ, ਉਹਦੇ ਵਿੱਚ ਸ਼ੁਰੂ ਕੀਤਾ। ਉੱਨੀ ਸੌ ਜੰਗ ਸ਼ੁਰੂ ਹੋਈ ਹੈ ਜੁਲਾਈ ਚੌਦਾਂ ਦੇ ਵਿੱਚ, ਫਸਟ ਵਰਲਡ ਵਾਰ। ਤੇ ਪਹਿਲਾਂ ਵੀ ਜਾਣੀ ਕਿ ਕਰਕੇ ਸਿੱਖਾਂ ਨੂੰ ਐਕਸਾਈਟ ਕਰਕੇ ਉਹਨਾਂ ਨੂੰ ਉੱਥੇ ਵਾਪਸ ਲੈ ਕੇ ਚਲੇ ਗਏ। ਉੱਥੇ ਵਾਪਸ ਲੈ ਕੇ ਜਾ ਕੇ ਫਿਰ ਉਹਨਾਂ ਤੇ ਕੇਸ ਬਣਾਏ ਗਏ। ਕੇਸ ਬਣਾ ਕੇ ਫਿਰ ਬ੍ਰਿਟਿਸ਼ ਗਵਰਨਮੈਂਟ ਨੇ ਐਵੀਡੈਂਸ ਭੇਜਿਆ ਟੂ ਸਟੇਟ ਡਿਪਾਰਟਮੈਂਟ, ਇਹ ਬੰਦੇ ਤੁਹਾਡੇ ਸਾਰੇ ਅਮਰੀਕਾ ਦੇ ਵੈਸਟ ਕੋਸਟ ਤੋਂ ਗਏ ਆ ਤੇ ਇਹਨਾਂ ਦਾ ਤੁਸੀਂ ਫੜੋ ਇਹਨਾਂ ਨੂੰ, ਜਾਣੀ ਕਿ ਇਸ ਕੰਮ ਕਰਦੇ ਤੇ ਤੁਹਾਡੇ ਤੋਂ ਤਰਫ ਤੋਂ ਹੋਇਆ ਸਾਰਾ, ਤਾਂ ਕਿ ਅਮਰੀਕਾ ਨੂੰ ਉਸ ਵੇਲੇ ਥੋੜ੍ਹਾ ਜਿਹਾ ਹੋਰ ਜਾਗਰਤ ਕਰਕੇ ਫਿਰ ਅਮਰੀਕਾ ਉੱਨੀ ਸੌ ਸਤਾਰਾਂ ਦੇ ਵਿੱਚ ਵਰਲਡ ਵਾਰ ਵਨ ਦੇ ਵਿੱਚ ਜਿਹੜਾ ਹੋਇਆ, ਇਹ ਸਾਰਾ ਪੋਲੀਟੀਕਲ ਐਵੀਡੈਂਸ ਜਿਹੜਾ ਹੈਗਾ ਇਹ ਸਾਡੇ ਸਿੱਖ ਹੀ ਵਿਰਸੇ ਨਾਲ ਬੜਾ ਇੰਪੋਰਟੈਂਟ ਹੈਗਾ। ਇਸ ਕਰਕੇ we have put everything together in this book. Book ਦੇ ਵਿੱਚ ਹੋਰ ਹੈ, ਡਾਕਟਰ ਜੌਨਸਟਨ ਹੈ ਜਿਹਨੇ ਟੋਮਾ ਕਟੋਗਨ ਤੋਂ ਲਿਖਿਆ, ਡਾਕਟਰ ਲਬਰੈਕ ਹੈਗਾ, ਇਹ ਸਟਾਕਟਨ ਯੂਨੀਵਰਸਿਟੀ ਤੋਂ ਹੈਗੇ ਆ, ਜੋਹਾਨਾ ਐਗਡਨ ਜਿਹਨੇ ਲਿਖਿਆ ਵੀ ਉੱਨੀ ਸੌ ਦਸ ਦੇ Columbia river river this the river ਵਿੱਚ ਔਰੇਗਨ ਤੇ ਪੋਰਟਲੈਂਡ ਦੇ ਨੇੜੇ ਤੇੜੇ ਹੈਗਾ, ਬਿਟਵੀਨ ਵਾਸ਼ਿੰਗਟਨ ਜਾਂ ਪੋਰਟਲੈਂਡ, ਇੱਥੇ ਕਿੰਨੇ ਸਿੱਖ ਕੰਮ ਕਰਦੇ ਸੀ ਤੇ ਉਹ ਜ਼ਿਆਦਾ ਉਸ ਵੇਲੇ ਲੰਬਰ ਫੈਕਟਰੀ 'ਚ ਕੰਮ ਕਰਦੇ ਸੀ। ਉਹ ਬਹੁਤ ਅੱਛੇ ਚੈਪਟਰ ਹੈ, ਸਾਰੇ ਅਸੀਂ ਇਨਕਲੋਜ਼ ਕਰ ਦਿੱਤੇ ਆ ਤਾਂ ਕਿ ਸਿੱਖਾਂ ਵਾਸਤੇ, ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਇਹ ਜਿਹੜੀ ਹਿਸਟਰੀ ਸਾਡੀ ਪ੍ਰੀਜ਼ਰਵ ਕੀਤੀ ਜਾਵੇ। ਦੂਜੀ ਗੱਲ ਤੇ ਮਗਰ ਸ਼ਹੀਦੀਆਂ ਤੁਸੀਂ ਦੇਖੋ ਜੋ ਹਿੰਦੁਸਤਾਨ ਦਾ ਹਾਲ ਹੈ, ਜੋ ਸ਼ਹੀਦੀਆਂ ਸਾਰੀਆਂ ਪਾ ਗਏ ਸਿੱਖ, ਜਿੰਨੇ ਵੀ ਤੁਸੀਂ ਦੇਖੋ ਪਗੜੀ ਵਾਲੇ ਸਿੱਖ ਸੀ, ਪਰ ਜਿਹੜੀ ਮੂਵੀ ਵੀ ਪਹਿਲਾਂ ਦੇਖੀ ਸੀ, ਮਗਰ ਕ੍ਰੈਡਿਟ ਕਿਹਨੂੰ ਮਿਲਦਾ? ਪਾਰਲੀਮੈਂਟ ਦੇ ਦੋ ਹਜ਼ਾਰ ਤਿੰਨ ਦੇ ਵਿੱਚ ਸਾਵਰਕਰ ਦਾ ਪੋਸਟਰ ਲੱਗਦਾ ਉੱਥੇ ਜਾ ਕੇ। ਉਸ ਤੋਂ ਬਾਅਦ ਜਿਹੜੀ ਜਿੱਥੇ ਜਦ ਬੰਦ ਆਪਣੇ ਜਿੱਥੇ ਆਪਣਾ ਟਾਪੂ ਸੀ, ਜਿੱਥੇ ਜ਼ਿਆਦਾ ਆਪਣੇ ਗਏ ਸ਼ਹੀਦ ਸਾਰੇ ਜਿਹੜੇ ਫੜੇ ਸੀ, ਉੱਧਰਲੇ ਪਾਸੇ ਕਾਲਾ ਪਾਣੀ ਗਏ ਸੀ। ਹਾਂਜੀ ਹਾਂਜੀ, ਉੱਥੇ ਏਅਰਪੋਰਟ ਦਾ ਨਾਮ ਵੀ ਉਹਨਾਂ ਨੇ ਸਾਵਰਕਰ ਦੇ ਨਾਂ ਤੇ ਰੱਖ ਦਿੱਤਾ। ਹਾਲੇ ਸਿੱਖਾਂ ਨੇ ਨਹੀਂ ਕੁਰਬਾਨੀਆਂ ਕੀਤੀਆਂ। ਮਗਰ ਉਹ ਜਿਹੜੇ ਸਿੱਖ ਸਾਡੇ ਸੀ ਉਹਨਾਂ ਦਾ ਬਹੁਤ ਅੱਛਾ ਸੀ, ਉਹ ਵਿਚਾਰੇ ਸ਼ਰੀਫ ਹੈਗੇ ਸੀ ਸਾਰੇ। ਉਹਨਾਂ ਦਾ ਡ੍ਰੀਮ ਇਹ ਹੈਗਾ ਸੀ ਕਿ ਜਿਹੜਾ ਸਿੱਖਾਂ ਦਾ ਜਿਹੜਾ ਡ੍ਰੀਮ ਹੈਗਾ ਸੀ ਉਹ ਇਹ ਸੀ ਕਿ ਜਿਹੜਾ ਜਿਹੜਾ ਇਹ ਥਾਟ ਵੀ ਇਹ ਜਿਹੜਾ ਸਾਰਾ ਹੈਗਾ ਜਿਹੜਾ ਜਿੱਦਾਂ ਅਮਰੀਕਾ 'ਚ ਆਜ਼ਾਦੀ ਹੋ ਗਈ ਉਸ ਤਰ੍ਹਾਂ ਦੀ ਸਾਨੂੰ ਆਜ਼ਾਦੀ ਮਿਲੇ। ਮਗਰ ਉਹ ਗੱਲ ਬਣੀ ਨਹੀਂ, ਗੱਲ ਬਣੀ ਨਹੀਂ, ਪਰ ਉਹ ਚਾਹੁੰਦੇ ਸੀ ਕਿ ਹੌਲੀ ਹੌਲੀ ਇਹਨਾਂ ਨੇ ਸਾਰਾ ਜਿਹੜਾ ਤੁਹਾਡਾ ਹੈ ਅਹ ਜਦੋਂ ਆਜ਼ਾਦੀ ਹੋਈ, ਈਵਨ ਅਜੀਤ ਸਿੰਘ ਜਿਹੜਾ ਭਗਤ ਸਿੰਘ ਦਾ ਚਾਚਾ ਸੀ, ਉਹ ਉੱਨੀ ਸੌ ਸੱਤ ਵਿੱਚ ਉੱਥੋਂ ਦਾ ਚੱਲਿਆ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਵਾਪਸ ਗਿਆ ਉਹ ਪਹਿਲੀ ਵਾਰ, ਉਹ ਅਮਰੀਕਾ ਨਹੀਂ ਆਇਆ। ਉਹ ਆਪ ਲਿਖਦਾ ਹਿਸਟਰੀ ਦੇ ਵਿੱਚ ਕਿ ਉਹ ਜਿਹੜੀ ਉਹ ਜਿਹੜੇ ਸੀ ਨਾ, ਉਹ ਤੋਂ ਬਾਅਦ, ਗਦਰ ਤੋਂ ਬਾਅਦ ਬ੍ਰਿਟਿਸ਼ ਵਾਲਿਆਂ ਨੇ ਹਿੰਦੂ ਸਿੱਖਾਂ ਨੂੰ ਡਿਵਾਈਡ ਕਰਕੇ ਬੜੀ ਚਾਲ ਚੱਲੀ ਆ। ਉੱਨੀ ਸੌ ਸੰਤਾਲੀ ਜੋ ਪਹਿਲੀ ਵਾਰ ਜਾਂਦਾ, ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਉਹ ਜਾ ਕੇ ਦੇਖਦਾ ਵੀ ਉੱਥੇ ਕੀ ਹੋ ਰਿਹਾ, ਕਿਸ ਤਰੀਕੇ ਨਾਲ ਆਜ਼ਾਦੀ ਲੈਣ ਵਾਸਤੇ ਸਾਰਾ ਹਿੰਦੁਸਤਾਨ ਬਰਾਬਰ ਜਿਹਾ ਹੋਊਗਾ। ਉਹਦੇ ਵਾਸਤੇ ਇੱਕੋ ਜਿਹਾ ਉਹਦੀ ਡਿਮਾਂਡ ਵੀ ਇਹੀ ਸੀ ਵੀ ਇੱਕੋ ਜਿਹਾ ਬਰਾਬਰ ਹੋਊਗੇ, ਸਭ ਨੂੰ ਆਜ਼ਾਦੀ ਹੋਊਗੀ। ਪਰ ਉਸੇ ਦਿਨ ਉਹਨੂੰ ਹਾਰਟ ਅਟੈਕ, he died there. Very important person, ਜਿਹੜਾ ਬੰਦੇ ਨੇ ਇੰਨੀ ਕੁਰਬਾਨੀ ਕੀਤੀ, ਚਾਲੀ ਸਾਲ ਦੇਸ਼ ਨਿਕਾਲਾ ਰਿਹਾ ਉਸ ਬੰਦੇ ਦਾ, ਉਹਨੂੰ ਕੋਈ ਭੁਲਾ ਨਹੀਂ ਸਕਦਾ। ਉਹ ਤੋਂ ਬਾਅਦ ਭਗਤ ਸਿੰਘ ਦੀ ਇੰਸਪੀਰੇਸ਼ਨ ਸੀ ਫਰੋਮ ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਜਲਿਆਂਵਾਲੇ ਬਾਗ, ਬੱਬਰ ਅਕਾਲੀ ਗਏ। ਇਹ ਸਾਰੀਆਂ ਚੀਜ਼ਾਂ ਅਸੀਂ ਨੋਟ ਕਰਕੇ ਆਪਣੀ ਹਿਸਟੋਰੀਕਲ ਬੁੱਕ ਦੇ ਵਿੱਚ ਅਸੀਂ ਪੇਸ਼ ਕਰ ਦਿੱਤੀਆਂ ਹੈ। ਤੇ ਸਾਡਾ ਇਹ ਹੈ ਕਿ ਇਹਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ, ਪ੍ਰੀਜ਼ਰਵ ਹੋਣੀ ਚਾਹੀਦੀ ਹੈ। ਸਿੱਖਾਂ ਦਾ ਡ੍ਰੀਮ ਸੀ ਜਿਹੜੇ ਇੱਥੇ ਸੀ ਕਿ ਅਮਰੀਕਾ ਵਾਂਗੂ ਉੱਥੇ ਦਾ ਹੋਊਗਾ, ਬਣੂਗਾ ਕੰਟਰੀ ਅਮਰੀਕਾ ਵਾਂਗੂ ਬਣੂਗਾ। ਮਗਰ ਜੋ ਜਦੋਂ ਕਨਸਟੀਟਿਊਸ਼ਨ ਬਣਿਆ, ਤੁਹਾਨੂੰ ਪਤਾ ਤੇਈ ਆਰਟੀਕਲ ਸੈਕਸ਼ਨ ਦੇ ਵਿੱਚ ਸਿੱਖ, ਬੋਧੀ, ਜੈਨੀ ਉਹਨਾਂ ਨੂੰ ਉਹਨਾਂ ਨੇ ਅੰਦਰ ਕਰ ਦਿੱਤਾ, ਅੰਡਰ ਹਿੰਦੂ ਕਰ ਦਿੱਤਾ। ਇਸ ਤਰ੍ਹਾਂ ਦੀ ਚਾਲਾਂ ਚੱਲੀ ਜਾ ਰਹੀਆਂ ਹੈਗੀਆਂ। ਪਰ ਉਹ ਸਿੱਖ ਸਾਨੂੰ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਪਊਗੀ। ਸਾਨੂੰ ਉਹਦੀ ਹਿਸਟਰੀ ਰਿਕਾਰਡ ਕਰਕੇ ਉਹਦੇ ਨਾਂ ਜਿਹੜੇ ਹੈ ਸਾਡੇ ਹਿਸਟਰੀ ਬੱਚਿਆਂ ਨੂੰ ਵੀ ਪਤਾ ਹੋਣੇ ਚਾਹੀਦੇ ਆ। Unless you put them into the books, they will not know anything. ਇਹ ਸਾਡੀ ਇਹ ਥੋੜ੍ਹੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਹੈਗੀ ਆ, ਇਹ ਅਸੀਂ ਕਰਦੇ ਰਹਿੰਦੇ। ਹੁਣ ਤਾਂ ਵੀ ਬਹੁਤ ਕਈ ਕੁਛ ਕੀਤਾ, ਕਿੰਨੀਆਂ ਕਿਤਾਬਾਂ ਲਿਖੀਆਂ। ਸਾਡੀ ਵੈਬਸਾਈਟ ਹੈਗੀ ਆ W W W dot global sikh studies dot net। ਆ ਕਿਸੇ ਨੇ ਕੁਐਸਚਨ ਪਹਿਲਾਂ ਪੁੱਛਿਆ ਸੀ ਤੁਸੀਂ ਕਿ ਦਸਮ ਗ੍ਰੰਥ ਕਦੋਂ ਲਿਖਿਆ ਗਿਆ। ਜਿਹੜਾ ਪ੍ਰੈਜ਼ੈਂਟ ਸਾਡੇ ਉੱਤੇ, anybody can go to our website, ਜਿਹੜਾ ਪ੍ਰੈਜ਼ੈਂਟ ਦਸਮ ਗ੍ਰੰਥ ਹੈ, ਇਹ ਸਤਾਰਾਂ ਸੌ ਤਿਰਾਸੀ ਦੇ ਵਿੱਚ ਪਹਿਲਾ ਮੈਨੂਸਕ੍ਰਿਪਟ ਇਸ ਟਾਈਪ ਦਾ ਸਤਾਰਾਂ ਸੌ ਤਿਰਾਸੀ ਸੀ, ਜਿਹੜਾ ਕੋਲਬਰੁੱਕ ਲੈ ਕੇ ਗਿਆ ਸੀ ਇੰਗਲੈਂਡ ਦੇ ਵਿੱਚ ਬ੍ਰਿਟਿਸ਼ ਲਾਇਬ੍ਰੇਰੀ ਦੇ ਵਿੱਚ। ਤੇ ਪਹਿਲਾਂ ਜਿੱਦਾਂ ਤੁਹਾਨੂੰ ਦੱਸਦੇ ਪਏ ਬ੍ਰਿਟਿਸ਼ ਚਾਲ ਸੀ, they never accepted Sikhs as separate uh, separate identity. They always created them as like a Hindus. ਤੇ ਉਹਨਾਂ ਜਿਹੜਾ ਈਵਨ ਬ੍ਰਿਟਿਸ਼ ਹਿਸਟਰੀ ਦੇ ਵਿੱਚ, ਬ੍ਰਿਟਿਸ਼ ਜਿਹੜੇ ਜਿਹੜੇ ਮਿਲਟਰੀ ਦੇ ਵਿੱਚ ਉਹ ਸਦਾ ਬੰਨੋ ਬੀੜ ਦੀ ਵਰਸ਼ਨ ਜਿਹੜੀ ਹੈਗੀ ਸੀ ਉਹਨੂੰ ਪ੍ਰਮੋਟ ਕਰਦੇ ਸੀ, ਨਾਲ ਦਸਮ ਗ੍ਰੰਥ ਨੂੰ ਸੈਪਰੇਟ ਪ੍ਰਮੋਟ ਕਰਦੇ ਸੀ। ਇਹ ਬਹੁਤ ਵੱਡੀ ਸਟੱਡੀ ਦਾ ਕੰਮ ਹੈ। ਗੁੱਡ ਪਾਰਟ ਹੋ ਗਿਆ ਵੀ ਵੀ ਲਾਸਟ ਪੱਚੀ ਸਾਲ ਤੋਂ ਵਿੱਚ ਸਾਨੂੰ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਮੈਨੂਸਕ੍ਰਿਪਟ, ਦਸਮ ਗ੍ਰੰਥ ਦੇ ਮੈਨੂਸਕ੍ਰਿਪਟ ਸਭ ਅਵੇਲੇਬਲ ਹੈ। We have put everything into the Guru Nanak Library, Guru Nanak University Library, as well as in the uh, Punjabi University Library. And ਸਭ ਤੋਂ ਬੜਾ ਇੰਪੋਰਟੈਂਟ ਪਾਰਟ ਜਿਹੜਾ ਇਹ ਹੈਗਾ ਕਿ ਸਾਡਾ ਜਿਹੜਾ ਗੁਰੂ ਗ੍ਰੰਥ ਹੈ ਸਤਾਰਾਂ ਸੌ ਛੇ ਦੇ ਵਿੱਚ ਜਿਹੜਾ ਗੁਰੂ ਸਾਹਿਬ ਲਿਖ ਗਿਆ ਸੀ ਦਮਦਮਾ, that's the only final Bir. ਉਹਦੇ ਕੀ ਫੀਚਰ ਹੈਗੇ ਆ, ਕੀ ਸਟੈਂਡਰਡਾਈਜ਼ ਹੈਗੇ। There is no doubt ਨੌਵੇਂ ਗੁਰੂ ਦੀ ਬਾਣੀ ਜਿਹੜੀ ਹੈਗੀ ਆ ਉਹ ਸਤਾਰਾਂ ਸੌ ਛੇ ਤੋਂ ਪਹਿਲਾਂ ਪੈ ਗਈ ਸੀ, you can see the manuscript, ਪਰ ਉਹ ਤਰਤੀਬ ਵਿੱਚ ਨਹੀਂ ਪਈ ਸੀ। ਤੁਹਾਨੂੰ ਪਤਾ ਇਕੱਤੀਵਾਂ ਰਾਗ ਜਿਹੜਾ ਹੈਗਾ ਜੈਜੈਵੰਤੀ, ਇਹ ਐਂਡ ਤੇ ਹੈਗਾ, ਬਾਕੀ ਪੰਦਰਾਂ ਰਾਗਾਂ ਵਿੱਚ ਹੈਗੀ ਆ। ਤੁਸੀਂ ਉਹ ਦੇਖੋ ਵੀ ਉਹਦੇ ਵਿੱਚ ਪਹਿਲੀਆਂ ਬੀੜਾਂ ਵਿੱਚ ਹੈਗਾ, ਕਿਤੇ ਰਾਗ ਗੌੜੀ ਤੋਂ ਪਿੱਛੇ ਆ, ਕਿਤੇ ਕਿਤੇ ਹੈਗੇ ਆ, ਪਰ ਉਸ ਵਿੱਚ ਵਿੱਚ that Bir confirm that ਤੇ ਬਾਕੀ ਜਿਹੜੀਆਂ ਉਹਨਾਂ ਨੇ ਵੀਹ ਇੱਕੀ ਕੁਐਸਚਨਸ ਹੈਗੇ ਆ ਜਿਹੜੇ ਉਹ ਸਾਰੇ ਉਹਨਾਂ ਨੇ ਜਿਹੜੇ ਹੈਗੇ ਉਹ ਦਮਦਮੀ ਬੀੜ ਹੈ, ਉਸ ਸਤਾਰਾਂ ਅਠਾਰਾਂ ਸੌ ਤੋਂ ਪਹਿਲਾਂ ਦੀਆਂ ਅਠਾਰਾਂ ਸੌ ਸੱਤ ਦੀ ਵੀ ਮਿਲ ਗਈ ਹੈ, ਬੀੜ ਨੰਦੇੜ ਸਾਹਿਬ ਦੇ ਵਿੱਚ ਹੈਗੀ ਹੈ। ਤੇ ਇਸ ਕਰਕੇ ਬਹੁਤ ਇੰਪੋਰਟੈਂਟ, ਬੜੀ ਰਿਸਰਚ ਹੋ ਰਹੀ ਹੈ। ਤੇ ਇਸ ਕਰਕੇ ਕਿਤਾਬਾਂ ਪੜ੍ਹਿਆ ਕਰੋ। ਸਾਰੇ ਕਹਿੰਦੇ ਗੁਰਦੁਆਰੇ ਗਿਆਨ ਦੇ ਕੇਂਦਰ ਬਣਨ, ਤੇ ਤੁਸੀਂ ਇਹਦਾ ਸੈਮੀਨਾਰ ਤੇ ਸੁਣਦੇ ਰਿਹਾ ਕਰੋ। ਤੇ ਬੜੇ ਬੜੇ ਤੁਹਾਡੇ ਅੱਗੇ ਸਾਰੇ ਬੜੇ ਅੱਛੇ ਬੰਦੇ ਹੈਗੇ ਆ, ਡਾਕਟਰ ਸਾਹਿਬ, ਪ੍ਰਿੰਸੀਪਲ ਸਾਹਿਬ ਹੈਗੇ ਆ, ਤੇ ਕਹੇ ਹੈਗੇ ਆ, ਗੁੰਡਾ ਸਾਹਿਬ ਆਉਂਦੇ, ਹੋਰ ਆਉਂਦੇ ਰਹਿੰਦੇ। We should continue reading back. Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।